ਇਹ ਜਿਹੜਾ ਫਿਰ ਦੁਪਹਿਰੋਂ ਬਾਅਦ ਦਾ ਟਾਈਮ ਹੁੰਦਾ ਨਾ, ਉਹਨੂੰ ਇਹ ਤੇਰਾਂ ਚੌਦਾਂ ਪੰਦਰਾਂ ਇਦਾਂ ਕਰਨ ਲੱਗ। ਜੇ ਤਾਂ ਮੈਂ ਮੈਂ ਹੋਵੇ ਜਾਣ ਕੇ ਰੁਕਣਾ, ਫੇਰ ਤਾਂ ਮੈਂ ਹੈਵੀ ਟ੍ਰੈਫਿਕ ਸ਼ੋਅ ਕਰਦਾ। ਲੈ ਵੀ ਮਿੱਤਰੋ, ਪਾਰਟੀ ਹੋ ਗਈ, ਹੁਣ ਸਾਰੇ ਜਾਣੇ ਮੈਨੂੰ ਪਾਰਟੀ ਕਰ ਦਿਓ ਬਸ, ਰੋਕਣ ਨਾ ਹੁਣ। ਜਦੋਂ ਵੀ ਜਰਮਨ ਐਗਜ਼ਿਟ ਕਰਨਾ ਜਾਂ ਐਂਟਰ ਕਰਨਾ ਤੇ ਇੱਥੇ ਪੁਲਿਸ ਖੜੀ ਹੁੰਦੀ ਆ, ਹਰ ਵਾਰ ਦੇ ਕੰਮ ਆ ਯਾਰ। ਲੋ ਵੀ ਮਿੱਤਰੋ, ਘੁੰਮਦੇ ਘੁਮਾਉਂਦੇ ਆਪਾਂ ਆਸਟਰੀਆ ਪਹੁੰਚ ਗਏ ਆ ਤੇ ਹੁਣ ਆਪਾਂ ਇੱਥੋਂ ਪਾਉਣਾ ਹੈ ਡੀਜ਼ਲ, ਚੌਦਾਂ ਕਿਲੋਮੀਟਰ ਤੋਂ ਡੀਜ਼ਲ ਪਾਉਣਾ ਆ। ਤੇ ਪਿੱਛੋਂ ਮੈਂ ਸਾਰਾ ਸ਼ਾਟ ਯਾਰ ਇਸ ਕਰਕੇ ਨਹੀਂ ਲਿਆ ਹੈਗਾ, ਬਹੁਤ ਜ਼ਿਆਦਾ ਰਸ਼ ਸੀਗਾ। ਆਲਮੋਸਟ ਮੈਨੂੰ ਪਾਰਕਿੰਗ ਦੇ ਵਿੱਚੋਂ ਨਿਕਲਣ ਨੂੰ ਹੀ ਦੋ ਤੋਂ ਢਾਈ ਘੰਟੇ ਲੱਗ ਗਏ ਤੇ ਉਸ ਤੋਂ ਬਾਅਦ ਅੱਗੇ ਆ ਕੇ ਵੀ ਇੰਨਾ ਰਸ਼, ਮਤਲਬ ਰਸ਼ 'ਚ ਹੀ ਰਿਹਾ। ਸੋ ਪੁਲਿਸ ਘੁੰਮੀ ਜਾਂਦੀ ਸੀਗੀ, ਤਾਂ ਕਰਕੇ ਮੈਂ ਬਾਹਲਾ ਕੈਮਰਾ ਜਿਹਾ ਨਹੀਂ ਲਾਇਆ। ਮੈਂ ਕਿਹਾ ਆਸਟਰੀਆ 'ਚ ਪੰਗਾ ਨਹੀਂ ਲੈਣਾ ਚਾਹੀਦਾ ਇਦਾਂ ਦਾ। ਤੇ ਹੁਣ ਆਪਾਂ ਪਹਿਲਾਂ ਤੇ ਚੌਦਾਂ ਕਿਲੋਮੀਟਰ ਤੋਂ ਡੀਜ਼ਲ ਪਾਉਣਾ ਆ ਤੇ ਉਸ ਤੋਂ ਬਾਅਦ ਆਪਾਂ ਅੱਗੇ ਦੀ ਆਪਣੀ ਲੋਕੇਸ਼ਨ ਜਾਵਾਂਗੇ ਤੇ ਦੇਖਦੇ ਆ ਕੰਟਰੋਲੇ ਵੱਲ ਦੀ ਜਾਣਾ ਆ। ਜੇ ਕੰਟਰੋਲੇ ਵੱਲ ਦੀ ਗਏ, ਕੰਟਰੋਲਾ ਚੱਲਦਾ ਹੈ, ਜੇ ਚੱਲਦਾ ਹੋਇਆ ਆਪਾਂ ਸਾਈਡ ਤੋਂ ਨਿਕਲ ਜਾਂਦੇ ਆ ਜਾਂ ਫਸੇ ਜਾਂਦੇ ਆ, ਜੋ ਵੀ ਹੋਊਗਾ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਣੇ ਰਹੋ ਤੁਸੀਂ ਨਾਲ। ਚਲੋ ਪਹਿਲਾਂ ਡੀਜ਼ਲ ਪਾਉਣ ਚੱਲਦੇ ਆ, ਐਮਪੀ ਤੋਂ ਜਾਣਾ ਡੀਜ਼ਲ ਪਾਉਣ। ਸੋ ਸੇਮ ਹੀ ਪ੍ਰੋਸੀਜਰ ਹੋਣਾ ਡੀਜ਼ਲ ਪਾਉਣ ਦਾ, ਮੈਨੂੰ ਲੱਗਦਾ ਨਹੀਂ ਇਹ ਦੇਖਣ 'ਚ ਤੁਹਾਨੂੰ ਕੋਈ ਇੰਟਰਸਟ ਆਊਗਾ। ਤੇ ਆਪਾਂ ਡੀਜ਼ਲ ਪਵਾ ਕੇ ਤਾਂ ਅੱਗੇ ਚੱਲਦੇ ਆ ਸਿੱਧਾ। ਲੋ ਵੀ ਮਿੱਤਰੋ, ਸਾਨੂੰ ਇੱਕ ਹੋਰ ਗਰੋਸਰੀ ਸਟੋਰ ਇੱਥੇ ਮਿਲਿਆ ਸੀਗਾ, ਮਾਰਕੀਟ ਮਿਲੀ ਸੀਗੀ। ਹੁਣ ਇੱਥੇ ਮੈਂ ਰੁਕਿਆ ਸੀਗਾ, ਮੈਂ ਚੱਲ ਮਾੜਾ ਮੋਟਾ ਜੇ ਕੁਝ ਰਹਿੰਦਾ ਲੈ ਨਾ। ਉਦੋਂ ਦਾ ਮੈਨੂੰ ਉੱਥੋਂ ਇੱਕ ਦੋ ਫਰੂਟ ਇਦਾਂ ਦੇ ਸੀਗੇ ਜਿਹੜੇ ਨਹੀਂ ਮਿਲੇ ਸੀਗੇ, ਤੇ ਮੈਂ ਤਾਂ ਕਰਕੇ ਇੱਥੇ ਰੁਕਿਆ ਕਿ ਮੈਂ ਕਿਹਾ ਚੱਲ ਇੱਥੋਂ ਲੈ ਕੇ ਚੱਲਦੇ ਆ। ਸੋ ਨਾਲੇ ਚਲੋ ਵਧੀਆ, ਨਾਲੇ ਤਾਜ਼ਾ ਦੁੱਧ ਮਿਲ ਗਿਆ। ਤੇ ਹੁਣ ਆਪਾਂ ਨਿਕਲਦੇ ਅੱਗੇ ਵੱਲ। ਹੁਣ ਅੱਗੇ ਜਾ ਕੇ ਆਉਣਾ ਯਾਰ ਕੰਟਰੋਲਾ, ਜਿਹਦੀ ਕਿ ਮੈਨੂੰ ਸਭ ਤੋਂ ਜ਼ਿਆਦਾ ਟੈਨਸ਼ਨ ਹੁੰਦੀ ਆ ਕੰਟਰੋਲੇ ਦੀ। ਯਾਰ ਮੈਂ ਹਰ ਵਾਰ ਇਹਨੂੰ ਮੈਡਮ ਕਹਿ ਦਿੰਦਾ, ਮੈਨੂੰ ਬਾਅਦ ਚ ਯਾਦ ਆਉਂਦਾ ਕਿ ਮੈਨੇਜਰ ਮੇਰਾ ਜਿਹੜਾ ਬੰਦਾ ਆ ਬੰਦਾ, ਹੁਣ ਇੰਨਾ ਕੁ ਜ਼ਿਆਦਾ ਮੈਡਮਾਂ ਨਾਲ ਕੰਮ ਕਰ ਲਿਆ ਨਾ, ਮੈਡਮ ਹੀ ਨਿਕਲਦਾ ਰਹਿੰਦਾ ਮੂੰਹੋਂ ਯਾਰ। ਲੋ ਵੀ ਮਿੱਤਰੋ, ਅੱਗੇ ਆਪਣਾ ਹੈਗਾ ਆ ਤਿੰਨ ਸੌ ਚੁਰਾਸੀ ਕਿਲੋਮੀਟਰ, ਜਿੱਥੋਂ ਆਪਾਂ ਪੈਸੇ ਵੀ ਪਵਾਉਣੇ ਆ, ਬਾਕਸ ਦੇ ਵਿੱਚ ਪਵਾਉਣੇ ਆ। ਉਹ ਮੇਰੇ ਹਿਸਾਬ ਨਾਲ ਆਪਾਂ ਪਵਾਵਾਂਗੇ ਡੀਕੇਵੀ ਕਾਰਡ ਤੋਂ ਪਵਾਵਾਂਗੇ, ਡੇਢ ਸੌ ਯੂਰੋ ਪਵਾਉਣਾ ਆ। ਤੇ ਅੱਗੇ ਮੈਨੂੰ ਫਿਰ Czech Republic ਦੇ ਵਿੱਚ ਹੀ ਇਹਨਾਂ ਨੇ ਰੈਸਟ ਪਾਈ ਆ, ਮੇਰਾ ਜਿਹੜਾ ਮੈਨੇਜਰ ਆ। ਸੋ ਚਲੋ ਹੁਣ ਆਪਾਂ ਕਿਤੇ ਰੁਕਣਾ ਨਹੀਂ ਹੈਗਾ, ਅੱਗੇ ਪਾਸੇ ਇੱਕ ਕੰਟਰੋਲਾ ਆਉਣਾ ਆ ਤੇ ਹੋਰ ਆਪਾਂ ਕਿਤੇ ਵੀ ਨਹੀਂ ਰੁਕਣਾ। ਲੋ ਵੀ ਮੈਨੇਜਰ ਦਾ ਹੈ ਮੈਸੇਜ, ਕਹਿੰਦਾ ਕਿ if will be heavy with traffic you can stay at payment point, ਜਿੱਥੇ ਆਪਾਂ ਪੇਮੈਂਟ ਕਰਨੀ ਆ। Just see on tacho. Tacho ਤੇ ਕਹਿੰਦਾ ਦੇਖ ਤੇ ਤੋਂ ਕਿੰਨਾ ਟਾਈਮ ਆ ਕਿੰਨਾ ਨਹੀਂ ਆ। ਤੇ ਹਾਲੇ ਮੇਰੇ ਕੋ ਤੀਹ ਮਿੰਟ ਦੀ ਰੈਸਟ ਬਚੀ ਆ। ਤੇ ਉੱਤੋਂ ਉਹਨੇ ਕਿਹਾ, ਕਹਿੰਦਾ ਬਟ ਟੂਡੇ ਟਿਲ ਬਾਈ ਬਾਈ। ਇਹਦਾ ਕਹਿਣ ਦਾ ਮਤਲਬ ਆ, ਇਹਨੇ ਜਿੱਦਾਂ ਆਪਾਂ ਨੌ ਦਸ ਗਿਆਰਾਂ ਇਦਾਂ ਗੱਲ ਕਰਦੇ ਆ ਹਨਾ, ਇਹ ਜਿਹੜਾ ਫਿਰ ਦੁਪਹਿਰੋਂ ਬਾਅਦ ਦਾ ਟਾਈਮ ਹੁੰਦਾ ਨਾ, ਉਹਨੂੰ ਇਹ ਤੇਰਾਂ ਚੌਦਾਂ ਪੰਦਰਾਂ ਇਦਾਂ ਕਰਨ ਲੱਗ ਪੈਂਦੇ ਆ। ਉਹ ਕਹਿੰਦਾ till by need to make payment ਕਰਨੀ ਪੈਣੀ ਆ। Your D K V card ਜਿਹੜਾ ਹੈ ਕਹਿੰਦਾ is activate till ਬਾਈ, ਮਤਲਬ ਦਸ ਵਜੇ ਤੱਕ ਕਹਿੰਦਾ ਉਹ ਐਕਟੀਵੇਟ ਆ ਤੇ ਦਸ ਵਜੇ ਤੱਕ ਤੈਨੂੰ ਕਿਸੇ ਵੀ ਤਰ੍ਹਾਂ ਕਹਿੰਦਾ ਪੇਮੈਂਟ ਕਰਨੀ ਪੈਣੀ ਆ ਉਹਦੀ। ਸੋ ਮੈਂ ਕਿਹਾ ਓਕੇ ਸਰ, ਸਹੀ ਆ।
ਹੁਣ ਆਪਾਂ ਚਲੋ ਚੱਲਦੇ ਆ ਯਾਰ, ਪਹਿਲਾਂ ਥੋੜਾ ਕਾਹਲੀ ਵਾਲਾ ਕੰਮ ਆ, ਘੰਟਾ ਇੱਕ ਗੱਡੀ ਚਲਾ ਕੇ ਗੱਡੀ ਰੋਕਣੀ ਆ। ਹੁਣ ਮੈਨੂੰ ਇੱਕ ਗੱਲ ਦੀ ਯਾਰ ਸਮਝ ਨਹੀਂ ਲੱਗਣ ਡਈ ਕਿ ਮੇਰਾ ਟੈਕੋ ਬਾਰ-ਬਾਰ ਮੈਨੂੰ ਹੈਮਰ ਕਿਉਂ ਸ਼ੋਅ ਕਰਨ ਡਿਆ ਆ, ਜਦ ਕਿ ਮੈਂ ਹੈਮਰ ਲਾਏ ਨਹੀਂ, ਉਹ ਮੈਂ ਲਾਉਂਦਾ ਹੀ ਨਹੀਂ ਹੈਗਾ ਹੈਮਰ। ਮੈਨੂੰ ਹੈਮਰ ਕਿਉਂ ਸ਼ੋਅ ਕਰਨ ਡਿਆ ਮੇਰਾ ਟੈਕੋ ਬਾਰ-ਬਾਰ, ਮੈਨੂੰ ਇਹ ਗੱਲ ਦੀ ਸਮਝ ਨਹੀਂ ਲੱਗਣ ਡਈ ਯਾਰ। ਸੋ ਕੋਈ ਨਹੀਂ, ਦੇਖਦੇ ਅੱਗੇ ਜਾ ਕੇ ਵੀ ਜੇ ਇਹੀ ਸਭ ਕੁਝ ਇਹੀ ਹਾਲ ਰਿਹਾ ਤੇ ਫਿਰ ਆਪਾਂ ਗੱਲ ਆਪਣੀ ਕਰਾਂਗੇ ਇੰਸਟ੍ਰਕਟਰ ਨਾਲ।
Take the first exit.
instructor ਨੂੰ ਕਵਾਂਗੇ ਕਿ Computer ਦੇ ਵਿੱਚ ਚੈੱਕ ਕਰ ਕੀ ਸਿਸਟਮ ਆ ਮੇਰੇ ਟੈਕੋ ਦੇ ਵਿੱਚ, ਕੀ ਹਿਸਾਬ ਕਿਤਾਬ ਚੱਲਣ ਡਿਆ, ਕਿਉਂਕਿ ਇਹ ਮੈਨੂੰ ਬਾਰ-ਬਾਰ ਹੈਮਰ ਸ਼ੋ ਕਰਨ ਡਿਆ ਜਦ ਕਿ ਮੈਂ ਹੈਮਰ ਨਹੀਂ ਲਾਏ ਹੈਗੇ। ਠੀਕ ਆ, ਸੋ ਹੁਣ ਅੱਗੇ ਕੰਟਰੋਲਾ ਆਉਣਾ ਆ, ਬਸ ਕੰਟਰੋਲੇ ਤੋਂ ਆਪਣਾ ਬਚਾਅ ਹੋ ਜਾਵੇ ਤੇ ਆਪਾਂ ਫਿਰ ਸਿੱਧਾ ਜਾਣਾ ਆ ਜਿੱਥੇ ਪੇਮੈਂਟ ਕਰਨੀ ਆ ਉੱਥੇ।
After three hundred meters, turn right and go along the A twelve.
ਤੇ ਹੁਣ ਮੈਨੂੰ ਹੈਵੀ ਟ੍ਰੈਫਿਕ ਮਿਲਦਾ ਜਾਂ ਨਹੀਂ ਮਿਲਦਾ ਇਹ ਦੇਖ ਕੇ ਹੀ ਆ। ਜੇ ਤਾਂ ਮੈਂ ਮੈਂ ਹੋਵੇ ਜਾਣ ਕੇ ਰੁਕਣਾ, ਫੇਰ ਤਾਂ ਮੈਂ ਹੈਵੀ ਟ੍ਰੈਫਿਕ ਸ਼ੋਅ ਕਰਦਾ ਹੁੰਦਾ ਆ। ਜੇ ਮੈਂ ਨਹੀਂ ਰੁਕਣਾ ਤੇ ਫਿਰ ਕੋਈ ਟ੍ਰੈਫਿਕ ਨਹੀਂ, ਕੋਈ ਕੁਛ ਨਹੀਂ, ਫਿਰ ਮੈਂ ਮਾੜੀਆਂ ਮੋਟੀਆਂ ਅੜੀਆਂ ਕਰਕੇ ਵੀ ਅੱਗੇ ਚਲੀ ਜਾਣਾ ਆ।
The A twelve.
ਸੋ ਜੇ ਤਾਂ ਪੇਮੈਂਟ ਪੁਆਇੰਟ ਆਪਣਾ ਸਹੀ ਹੋਇਆ, ਉੱਥੇ ਰੁਕਣ ਨੂੰ ਵਧੀਆ ਜਗ੍ਹਾ ਹੋਈ, ਵਾਸ਼ਰੂਮ ਵਗੈਰਾ ਵਧੀਆ ਹੋਏ, ਤਾਂ ਆਪਾਂ ਉੱਥੇ ਰੁਕਾਂਗੇ। ਅਦਰਵਾਈਜ਼ ਆਪਾਂ ਫਿਰ ਜਿਹੜੀ ਸਾਨੂੰ ਰੈਸਟ ਪਾਈ ਆ ਉੱਥੇ ਹੀ ਜਾਵਾਂਗੇ। okay, ਸੋ ਚਲੋ ਬਣੇ ਰਹੋ ਨਾਲ।
Please follow the route for thirty-two kilometers.
ਅੱਗੇ ਪਹਿਲਾਂ ਜਾਂਦੇ ਆ ਕੰਟਰੋਲੇ ਤੇ, ਕੰਟਰੋਲੇ ਤੋਂ ਬਾਅਦ ਅੱਗੇ ਆਪਣਾ ਆ ਗਿਆ ਬੱਤੀ ਕਿਲੋਮੀਟਰ ਤੇ ਸਿੱਧਾ ਸਾਨੂੰ ਜਰਮਨ। ਜਰਮਨ ਦੀ ਕੰਟਰੀ ਬਿਗਨ ਕਰਨੀ ਆ। ਜਰਮਨ ਦੇ ਵਿੱਚ ਐਂਟਰ ਕਰਕੇ ਉਸ ਤੋਂ ਬਾਅਦ ਆਪਾਂ ਅੱਗੇ ਆਲਮੋਸਟ ਤਿੰਨ ਸੌ ਕਿਲੋਮੀਟਰ ਰਹਿ ਜਾਣਾ ਆ। ਤਿੰਨ ਸੌ ਨਹੀਂ, ਸਾਢੇ ਤਿੰਨ ਸੌ ਲਾ ਲਓ, ਸਾਢੇ ਤਿੰਨ ਸੌ ਕਿਲੋਮੀਟਰ ਰਹਿ ਜਾਣਾ ਆ ਤੇ ਜਿੱਥੇ ਆਪਣਾ Czech Republic ਦਾ ਪੋਸਟ ਆਊਗਾ। ਸੋ ਫਿਰ ਉੱਥੇ ਦੇਖਦੇ ਆਪਾਂ ਨੂੰ ਕਿੰਨਾ ਟਾਈਮ ਲੱਗਦਾ ਆ। ਵੈਸੇ ਜ਼ਿਆਦਾ ਟਾਈਮ ਲੱਗਦਾ ਨਹੀਂ ਹੁੰਦਾ, ਪੇਮੈਂਟ ਹੀ ਕਰਨੀ ਹੁੰਦੀ ਆ ਖਾਲੀ, ਤਾਂ ਉਹ ਵਾਧੂ ਬੂਥ ਹੁੰਦੇ ਆ, ਨਹੀਂ ਟਾਈਮ ਲੱਗਦਾ ਇੰਨਾ। ਜਿਹੜਾ ਇਹਨੇ ਹੈਵੀ ਟ੍ਰੈਫਿਕ ਦਾ ਮੈਨੂੰ ਕਿਹਾ ਆ ਨਾ, ਸੋ ਸਾਡੀਆਂ ਨਾ ਬਹੁਤ ਗੱਡੀਆਂ ਗਈਆਂ ਉਧਰ। ਇੱਥੋਂ ਇੱਕ ਹੀ ਜਗ੍ਹਾ ਜਿੱਥੋਂ ਮੈਂ ਲੋਡ ਕੀਤਾ, ਇੱਥੋਂ ਬਹੁਤ ਗੱਡੀਆਂ ਲੋਡ ਹੋਈਆਂ ਆ ਤੇ ਬਹੁਤ ਗੱਡੀਆਂ ਉਧਰ ਨੂੰ ਗਈਆਂ Czech Republic ਆ, ਇੱਕੋ ਹੀ ਕੰਪਨੀ ਦੇ ਵਿੱਚ ਗਈਆਂ ਆ। ਸੋ ਹੋ ਸਕਦਾ ਕਿਸੇ ਨੇ ਅੱਗੇ ਜਾ ਕੇ ਹੈਵੀ ਟ੍ਰੈਫਿਕ ਇਹਨੂੰ ਸ਼ੋਅ ਕੀਤਾ ਹੋਵੇ, ਇਹਨੇ ਤਾਂ ਇਹ ਗੱਲ ਕਹੀ ਹੋਵੇ। ਆਪਾਂ ਚੱਲਦੇ ਆ, ਪਹਿਲਾਂ ਤਾਂ ਕੰਟਰੋਲਾ ਚੈੱਕ ਕਰੀਏ। ਕੰਟਰੋਲਾ ਲੈ ਵੀ ਮਿੱਤਰੋ, ਪਾਰਟੀ ਹੋ ਗਈ। ਹੁਣ ਸਾਰੇ ਜਾਣੇ ਮੈਨੂੰ ਪਾਰਟੀ ਕਰ ਦਿਓ, ਠੀਕ ਆ। ਕੰਟਰੋਲਾ ਬੰਦ ਆ, ਨਹੀਂ ਤਾਂ ਉੱਤੇ ਨਾ ਲਾਈਟਾਂ ਜਗਦੀਆਂ ਹੁੰਦੀਆਂ। ਅੱਜ ਤੁਹਾਨੂੰ ਚਲੋ ਇਹ ਵੀ ਅੱਜ ਦਿਖਾਉਣਾ ਮੈਂ ਕਿ ਲਾਈਟਾਂ ਜਗਦੀਆਂ ਕਿਹੜੀਆਂ ਹੁੰਦੀਆਂ। ਸਾਹਮਣੇ ਬੋਰਡ ਆ ਗਿਆ, ਉਹ ਬੋਰਡ ਤੇ ਦੋ ਗੋਲੇ ਜਿਹੇ ਬਣੇ ਆ ਤੇ ਉਹਨਾਂ ਉੱਤੇ ਸਪੀਡ ਲਿਖੀ ਆ ਇੱਕ ਸੌ ਦਸ ਜਾਂ ਇੱਕ ਸੌ ਵੀਹ ਲਿਖੀ ਹੋਣੀ ਜਿੱਥੇ ਤੱਕ ਮੈਨੂੰ ਲੱਗਦਾ, ਨਹੀਂ ਸੌ ਦੀ। ਇਹਨਾਂ ਨੇ ਸੌ ਦੀ ਸਪੀਡ ਲਿਖੀ ਆ। ਦੇਖੋ ਉੱਤੇ ਇੱਥੇ ਲਿਖਿਆ ਹੁੰਦਾ ਤਿੰਨ ਪੁਆਇੰਟ ਪੰਜ ਟਨ ਮਮਨੂ ਕਰਕੇ ਇਦਾਂ ਰੈੱਡ ਕ੍ਰੋਸ ਬਣਾਇਆ ਹੁੰਦਾ। ਸਾਈਡ ਤੇ ਜਿਹੜੀ ਸ਼ੀਲਡ ਨਿਕਲੀ ਆ ਇਹਦੇ ਉੱਤੇ ਲਿਖਿਆ ਹੁੰਦਾ ਆ ਕਿ ਹੈਵੀ ਵਹੀਕਲ ਜਿਹੜੇ ਆ ਉਹ ਇਧਰਲੇ ਬੰਨੇ ਹਨਾ, ਤਿੰਨ ਪੁਆਇੰਟ ਪੰਜ ਟਨ ਇਧਰਲੇ ਬੰਨੇ ਦਾ ਤੀਰ ਬਣਾਇਆ ਹੁੰਦਾ ਇਹਨਾਂ ਨੇ ਤੇ ਨਾਲ ਲਾਈਟਾਂ ਇਦਾਂ ਜਗਦੀਆਂ ਹੁੰਦੀਆਂ, ਉੱਤੇ ਤਾਂ ਕੰਟਰੋਲਾ ਲਿਖਿਆ ਹੁੰਦਾ ਆ। ਅੱਗੇ ਵੀ ਸੇਮ ਬੋਰਡ ਆ ਗਿਆ, ਜਿਹਨਾਂ ਨੂੰ ਪਿੱਛੇ ਨਹੀਂ ਸਮਝ ਲੱਗੀ ਉੱਥੇ ਸਮਝਾਉਣਾ ਆ। ਉੱਤੇ ਸੌ ਦੀ ਸਪੀਡ ਲਿਖੀ ਆ, ਸੌ ਦੀ ਸਪੀਡ ਨਹੀਂ ਲਿਖੀ ਹੁੰਦੀ, ਰੈੱਡ ਸਰਕਲ ਏਦਾਂ ਬਣਾਇਆ ਹੁੰਦਾ, ਪਰ ਇਹ ਸੱਤ ਪੁਆਇੰਟ ਪੰਜ ਜਾਂ ਤਿੰਨ ਪੁਆਇੰਟ ਪੰਜ ਟਨ ਮਮ ਨੂੰ ਕੀਤਾ ਹੁੰਦਾ। ਉਹ ਸਾਈਡ ਤੇ ਜਿਹੜੀ ਸ਼ੀਲਡ ਲੰਘੀ ਆ ਇਹ ਜਗਦੀ ਹੁੰਦੀ ਆ ਤੇ ਅਬਵ ਜਿਹੜੇ ਆਪਾਂ ਕਹਿ ਸਕਦੇ ਸੱਤ ਪੁਆਇੰਟ ਪੰਜ ਟਨ ਆ, ਉਹ ਇਧਰਲੀ ਲਾਈਨ ਦੇ ਵਿੱਚ ਜਾਣਗੇ ਤੇ ਅੱਗੇ ਜਾ ਕੇ ਕੰਟਰੋਲਾ ਚੱਲਦਾ ਹੁੰਦਾ ਆ। ਫਿਰ ਇਦਾਂ ਹੀ ਸੇਮ ਸ਼ੀਲਡ ਆ ਗਈ, ਅੱਗੇ ਜਾ ਕੇ ਕੰਟਰੋਲਾ ਚੱਲਦਾ ਹੁੰਦਾ ਆ। ਤੇ ਆਪਾਂ ਫਿਰ ਆਹ ਜਿਹੜੀ ਲਾਈਨ ਸਾਈਡ ਤੇ ਨਿਕਲੀ ਆ, ਇਹਦੇ ਵਿੱਚ ਆਪਾਂ ਉਦਾਂ ਨਹੀਂ ਜਾਣਾ ਹੈਗਾ, ਜਦੋਂ ਲਾਈਟ ਜਗਦੀ ਉਦੋਂ ਹੀ ਜਾਣਾ, ਨਹੀਂ ਤਾਂ ਪਾਰਕਿੰਗ ਵੀ ਹੈਗੀ, ਜੇ ਕਿਸੇ ਨੇ ਗੱਡੀ ਪਾਰਕ ਲਾਉਣੀ ਆ ਤਾਂ ਵੀ ਜਾ ਸਕਦਾ ਹੈ। ਪਰ ਡਰਦਾ ਕੋਈ ਜਾਂਦਾ ਹੀ ਨਹੀਂ ਆਹ ਲਾਈਨ 'ਚ ਕਿ ਨਹੀਂ ਇੱਥੇ ਨਹੀਂ ਰੋਕਣੀ, ਹੋਰ ਜਿੱਥੇ ਮਰਜ਼ੀ। ਕਿ ਕੀ ਪਤਾ ਸਪੋਜ਼ ਕਰੋ ਤੁਸੀਂ ਆਪਣੀ ਗੱਡੀ ਪਾਰਕਿੰਗ ਦੇ ਵਿੱਚ ਲਾਈ ਆ, ਉਧਰਲੇ ਸਾਈਡ ਪੁਲਿਸ ਕੰਟਰੋਲਾ ਚਾਲੂ ਕਰਕੇ ਬਹਿ ਜਾਵੇ, ਤਾਂ ਜਿਹੜੀਆਂ ਪਾਰਕਿੰਗ 'ਚ ਗੱਡੀਆਂ ਖੜੀਆਂ ਉਹਨਾਂ ਨੂੰ ਚੈੱਕ ਕਰਨ ਲੱਗ ਪਏ ਤਾਂ ਕੀ ਕਰੋਗੇ? ਸੋ ਇਹ ਹਿਸਾਬ ਕਿਤਾਬ ਹੁੰਦਾ। ਆਹ ਵਾਲੀ ਲਾਈਨ ਚੱਲ ਗਈ ਕੰਟਰੋਲੇ ਨੂੰ, ਉਹ ਸਿੱਧਾ ਜਾ ਕੇ ਅੱਗੇ ਉਹ ਹੈਗਾ ਸਾਹਮਣੇ ਕੰਟਰੋਲਾ, ਠੀਕ ਆ। ਹੁਣ ਦੋ ਨੰਬਰ ਵਾਲੀ ਜਿਹੜੀ ਲਾਈਨ ਆ ਉਹਦੇ ਤੇ ਬਣਾਇਆ, ਜੇ ਬਾਈ ਚਾਂਸ ਕੋਈ ਚੱਲ ਜਾਂਦਾ ਉਹਨੇ ਦੋ 'ਚ ਜਾਣਾ, ਤੇ ਅੱਗੇ ਦੋ ਕ੍ਰੋਸ ਬਣੇ ਆ। ਤੇ ਇਧਰਲੇ ਬੰਨੇ ਵਾਲੀ ਜਿਹੜੀ ਲਾਈਨ ਆ ਨਾ, ਸਭ ਤੋਂ ਸਭ ਤੋਂ ਆਪਾਂ ਕਹਿ ਸਕਦੇ ਲੈਫਟ ਸਾਈਡ ਵਾਲੀ ਜਿਹੜੀ ਲਾਈਨ ਆ ਉਹ ਗ੍ਰੀਨ ਹੋਣੀ ਆ, ਤੇ ਗ੍ਰੀਨ ਵਿੱਚੋਂ ਦੀ ਨਿਕਲ ਕੇ ਆਪਾਂ ਬਾਹਰ ਆ ਜਾਣਾ ਆ। ਤੇ ਜਿਹਨੇ ਪਾਰਕਿੰਗ 'ਚ ਜਾਣਾ ਇੱਥੋਂ ਦੀ ਜਾ ਕੇ ਇੱਧਰ ਨੂੰ ਸਿੱਧਾ ਮੁੜ ਸਕਦਾ। ਤੇ ਉਹ ਦੇਖੋ ਉਧਰਲੇ ਬੰਨੇ ਗੱਡੀਆਂ ਜਿਹੜੀ ਆ ਪਾਰਕਿੰਗ ਦੇ ਵਿੱਚ ਵੀ ਲੱਗੀਆਂ ਆ। ਸੋ ਆਹ ਹਿਸਾਬ ਕਿਤਾਬ ਹੁੰਦਾ, ਕੰਟਰੋਲ ਆਪਾਂ ਨੂੰ ਨਹੀਂ ਚੱਲਦਾ ਮਿਲਿਆ। ਹੁਣ ਜਰਮਨ ਦਾ ਬਾਰਡਰ ਆ, ਚਲੋ ਉੱਥੇ ਕੋਈ ਏਡੀ ਖਾਸ ਚੈਕਿੰਗ ਨਹੀਂ ਹੈਗੀ। ਤੇ ਅੱਗੇ ਆਪਾਂ ਜਾਣਾ ਹੈ ਜਿੱਥੋਂ ਆਪਾਂ ਆਪਣੇ ਮਾਈ ਤੋਂ ਡਿਵਾਈਸ ਦੀ ਪੇਮੈਂਟ ਕਰਨੀ ਆ। ਸੋ ਅੱਗੇ ਕਿਸੇ ਵੀ ਪਾਰਕਿੰਗ ਦੇ ਵਿੱਚ ਰੋਕ ਕੇ ਆਪਣੀ ਡਿਵਾਈਸ ਵੀ ਆਪਾਂ ਕੱਢ ਲਵਾਂਗੇ, ਉਹਨੂੰ ਚਾਲੂ ਕਰਕੇ ਦੇਖ ਲਵਾਂਗੇ ਇੱਕ ਵਾਰ। ਤੇ ਆਪਾਂ ਚੱਲਦੇ ਆ ਸਿੱਧਾ ਹੁਣ Czech Republic. ਹਾਂਜੀ ਲੋ ਬਈ ਮਿੱਤਰੋ, ਜਰਮਨ ਦੇ ਵਿੱਚ ਐਂਟਰ ਹੋ ਗਿਆ, ਹੁਣੇ ਜਸਟ ਐਂਟਰ ਹੋਇਆ ਹੀ ਆ। ਅੱਗੇ ਪੰਜ ਕਿਲੋਮੀਟਰ ਤੇ ਪਾਰਕਿੰਗ ਆਉਂਦੀ ਆ। ਮੈਂ ਸੋਚਦਾ ਪਿਆ ਆ ਕਿ ਉੱਥੇ ਗੱਡੀ ਰੋਕ ਕੇ ਨਾ ਕੰਟਰੀ ਬਿਗਨ ਕਰਦੇ ਆ, ਪਰ ਮੇਰੇ ਤੋਂ ਹੁਣ ਨਾ ਸਿਰਫ ਤੇਤੀ ਮਿੰਟ ਪਏ ਆ, ਤੇ ਮੈਨੂੰ ਲੱਗਦਾ ਉੱਥੇ ਰੋਕ ਕੇ ਜਿਹੜੀ ਸਾਡੀ ਤੀਹ ਮਿੰਟ ਦੀ ਰੈਸਟ ਬਣਦੀ ਆ, ਰੈਸਟ ਵੀ ਲੈ ਲੈਂਦੇ ਆ ਤੇ ਕੰਟਰੀ ਬਿਗਨ ਕਰ ਲੈਂਦੇ ਆ, ਫਿਰ ਇੱਥੋਂ ਤੁਰਦੇ ਆ ਹਨਾ। ਸੋ ਚਲੋ ਪਾਰਕਿੰਗ 'ਚ ਜਾਂਦੇ ਆ, ਕੰਟਰੀ ਬਿਗਨ ਕਰੀਏ, ਫਿਰ ਅੱਗੇ ਜਾਂਦੇ ਆ ਸਿੱਧਾ ਆਪਾਂ Czech Republic ਦੇ ਬਾਰਡਰ ਤੇ। ਤੇ ਦੇਖਦੇ Czech Republic ਦਾ ਕਿੱਦਾਂ ਹਿਸਾਬ ਕਿਤਾਬ ਆ। ਵੈਸੇ ਜਿੰਨਾ ਕੁ ਮੈਨੂੰ ਪਤਾ, ਮੈਂ ਕੁਝ ਬਾਹਲਾ ਵਧੀਆ ਨਹੀਂ ਸੁਣਿਆ ਹੈਗਾ Czech Republic ਬਾਰੇ ਵੀ, ਕਿ ਐਂ ਹੀ ਆ ਕਹਿੰਦੇ ਜਿੱਦਾਂ ਦਾ ਆਪਣਾ ਲਿਥੁਆਨੀਆ ਲੁਥੁਆਨੀਆ ਵੀ ਚਲੋ ਹਾਲੇ ਕਾਫੀ ਸੋਹਣਾ ਆ, ਪਰ ਜਿਵੇਂ ਦਾ ਆਪਾਂ ਸਲੋਵਾਕੀਆ ਦੇ ਏਰੀਏ ਵਿੱਚ ਗਏ ਸੀਗੇ ਕਹਿੰਦੇ ਉਦਾਂ ਦਾ ਹੀ ਆ ਹਨਾ। ਆਲਮੋਸਟ ਸਾਰੀਆਂ ਕੰਟਰੀਆਂ ਸੇਮ ਜਿਹੀਆਂ ਹੀ ਆ, ਛੋਟੀਆਂ ਕੰਟਰੀਆਂ ਆ। ਸੋ ਚਲੋ ਮਿੱਤਰੋ ਬਣੇ ਰਹੋ ਤੁਸੀਂ ਨਾਲ। ਤੇ ਅੱਜ ਦੀ ਜਿਹੜੀ ਆਪਣੀ ਰੈਸਟ ਹੈ ਵੀ Czech Republic ਦੇ ਵਿੱਚ ਆ, ਤੁਹਾਨੂੰ Czech Republic ਵੀ ਦਿਖਾ ਦੇਣਾ ਆਹ ਵਾਲੇ ਵਲੌਗ ਦੇ ਵਿੱਚ। ਤੇ ਨਾਲੇ ਮੇਰੇ ਕਿਸੇ ਵੀ ਵੀਰ ਭਰਾ ਨੇ ਅੱਗੇ ਜੇ ਆਉਣਾ ਹੋਵੇ ਹਨਾ, ਨਵਾਂ ਆ, ਤੇ ਉਹਨੂੰ ਬਹੁਤ ਹੈਲਪ ਵੀ ਮਿਲ ਜੂਗੀ ਆਹ ਵਲੌਗ ਦੇਖ ਕੇ ਕਿ ਹਾਂ ਕਿੱਧਰ ਦੀ ਜਾਣਾ, ਪਹਿਲਾਂ ਕੀ ਆਉਂਦਾ, ਕਿਹੜੀ ਕੰਟਰੀ ਪਾਰ ਕਰਕੇ ਜਾਣੀ ਆ, ਕਿੱਥੋਂ ਆਪਾਂ ਰਿਚਾਰਜ ਕਰਾਉਣਾ ਆ। ਸੋ ਬਹੁਤ ਕੁਝ ਪਤਾ ਲੱਗ ਜਾਂਦਾ। ਮੈਂ ਵੀ ਪਹਿਲੀ ਵਾਰ ਚੱਲਾ, ਮੈਂ ਤਾਂ ਕਰਕੇ ਇਹੀ ਐਕਸਪੀਰੀਅੰਸ ਤੁਹਾਡੇ ਨਾਲ ਸ਼ੇਅਰ ਕਰੂੰਗਾ। ਜਿਹੜਾ ਵੀ ਬੰਦਾ ਪਹਿਲੀ ਵਾਰ ਆਊਗਾ ਉਹਦੇ ਲਈ ਇਹ ਚੀਜ਼ ਦੂਜੀ ਵਾਰ ਜਾਣ ਵਾਂਗੂ ਹੋ ਜਾਣੀ ਆ। ਸੋ ਚਲੋ ਬਣੇ ਰਹੋ ਤੁਸੀਂ ਨਾਲ, ਵੱਧਦੇ ਆਪਾਂ ਆਪਣੇ ਬਲੌਗ ਵੱਲ ਨੂੰ। ਲੋ ਵੀ ਮਿੱਤਰੋ, ਸਵੇਰ ਤੋਂ ਸ਼ਾਮ ਹੋ ਗਈ ਆ। ਸ਼ਾਮ ਕਾਹਦੀ ਤਕਾਲਾ ਹੀ ਹੋ ਗਿਆ, ਸਵਾ ਸੱਤ ਹੋ ਗਏ ਆ। ਚਲੋ ਪਤਾ ਨਹੀਂ ਲੱਗਦਾ, ਗੱਲ ਵੱਖਰੀ ਆ। ਸ਼ਾਮ ਦੇ ਸਵਾ ਸੱਤ ਹੋ ਗਏ ਆ। ਹੁਣ ਆਪਾਂ ਬਾਰਡਰ ਤੇ ਪਹੁੰਚਣ ਵਾਲੇ ਆ, ਡੇਢ ਕਿਲੋਮੀਟਰ ਤੇ ਬਾਰਡਰ ਰਹਿ ਗਿਆ। ਤੇ ਚਲੋ ਜਾਂਦੇ ਆ ਬਾਰਡਰ ਤੇ। ਬਾਰਡਰ ਕ੍ਰੋਸ ਕਰਦੇ ਸਾਰ ਹੀ ਮੈਨੂੰ ਇੱਕ ਉਹਨੇ ਪੰਪ ਦੀ ਲੋਕੇਸ਼ਨ ਪਾਈ ਆ, ਜਿੱਥੋਂ ਆਪਾਂ ਆ ਦੇਖੋ ਇੱਕ ਕਿਲੋਮੀਟਰ ਤੇ ਬਾਰਡਰ ਆ, ਦੇਖੋ Czech Republic ਲਿਖਿਆ ਨਾ। ਸੋ ਇੱਕ ਕਿਲੋਮੀਟਰ ਤੇ ਬਾਰਡਰ ਆ।
ਤੇ ਹੁਣ ਬਾਰਡਰ ਤੇ ਜਾ ਕੇ ਤੇ ਪਹਿਲਾਂ ਆਪਾਂ ਟੋਲ ਆਪਣਾ ਕਰਾਉਣਾ ਆ, ਤੇ ਅੱਗੇ ਹੁਣ ਉਹ ਵੀ ਲੱਗਾ ਆ ਯਾਰ, ਪੁਲਿਸੀਏ ਵੀ ਹੈਗੇ ਆ ਅੱਗੇ। ਸੋ ਦੇਖਦੇ ਆ ਕੀ ਬਣਦਾ ਕੀ ਨਹੀਂ, ਕਿਉਂਕਿ ਇਹ ਬਾਹਰਲੀਆਂ ਗੱਡੀਆਂ ਦੇਖ ਕੇ ਰੋਕਦੇ ਆ ਹਮੇਸ਼ਾ। ਸਪੀਡ ਦਸ ਦੀ ਕਰਨੀ ਪੈਂਦੀ ਆ, ਗੱਡੀਆਂ ਗੁੱਡੀਆਂ ਰੋਕਦੇ ਇਹ ਬਾਹਰਲੀਆਂ ਦੇਖ ਕੇ, ਬੜਾ ਕੁਛ ਹੁੰਦਾ। ਬਸ ਰੋਕਣ ਨਾ ਹੁਣ, ਜਦੋਂ ਵੀ ਜਰਮਨ ਐਗਜ਼ਿਟ ਕਰਨਾ ਜਾਂ ਐਂਟਰ ਕਰਨਾ ਤੇ ਇੱਥੇ ਪੁਲਿਸ ਖੜੀ ਹੁੰਦੀ ਆ, ਹਰ ਵਾਰ ਦੇ ਕੰਮ ਆ ਯਾਰ। ਸੋ ਅੱਗੇ ਇਹਨਾਂ ਨੇ ਮੈਨੂੰ ਇੱਕ ਪਾਇਆ ਆ ਪੰਪ।
After two hundred meters, turn right and go along the B three oh three.
ਲਓ ਜੀ, ਆਹ ਸੀਗਾ ਆਪਣਾ Czech Republic ਦਾ ਬਾਰਡਰ, ਇਹ ਕ੍ਰਾਸ ਹੋਣ ਡਿਆ ਆ। ਤੇ ਹੁਣ ਅੱਗੇ ਜਾ ਕੇ ਪੰਪ ਤੇ ਆਪਾਂ ਰੁਕੀਏ ਜਾ ਕੇ, ਤਾਂ ਉੱਥੋਂ ਪਹਿਲਾਂ ਰਿਚਾਰਜ ਕਰਵਾ ਲਈਏ। ਉਹ ਤੋਂ ਅੱਗੇ ਮੇਰੇ ਹਿਸਾਬ ਨਾਲ ਤੀਹ ਕੁ ਚੌਂਤੀ ਕਿਲੋਮੀਟਰ ਇੰਨਾ ਕਾ। ਹੁਣ ਆਪਾਂ ਜਾ ਕੇ ਤਾਂ ਪਹਿਲਾਂ ਉਹ ਕਰਵਾ ਲਈਏ ਯਾਰ, ਰਿਚਾਰਜ ਕਰਵਾ ਲਈਏ।
Border crossing ahead.
ਹੁਣ ਦੇਖਿਓ ਮੇਰੇ ਆਹ ਦੇਖੋ ਜਿਹੜੇ ਡਿਵਾਈਸ ਆ ਨਾ, ਡੀਕੇਵੀ ਡਿਵਾਈਸ ਤੁਹਾਨੂੰ ਜੇ ਇੱਥੋਂ ਦੀਦੀ ਆ ਸਾਰਿਆਂ ਨੂੰ, ਇਹਦੀ ਲਾਈਟ ਹਾਲੇ ਗ੍ਰੀਨ ਆ। ਜਿੱਦਾਂ ਹੀ ਇਹਨੇ Czech Republic ਦਾ ਸਿਗਨਲ ਫੜ ਲਿਆ ਹਨਾ, ਜਿਹੜੀ ਆ ਲਾਈਟ ਆ ਇਹ ਗ੍ਰੀਨ ਤੋਂ ਯੈਲੋ ਹੋ ਜਾਣੀ ਆ। ਉਹ ਦੇਖੋ ਹੋ ਹੀ ਗਈ, ਕਹਿੰਦੇ ਕਹਿੰਦੇ ਹੀ ਹੋ ਗਈ।
After six hundred meters, turn D three, then immediately turn right.
ਸੋ ਇਦਾਂ ਹੁੰਦਾ। check Republic ਦੇ ਜਿਹੜੇ ਬੋਰਡ ਆ, ਆਹ ਦੇਖੋ ਆ ਪਹਿਲਾਂ ਹੀ ਬੋਰਡ ਆ, ਤੇ ਜਿਹੜੇ ਬੋਰਡ ਆ ਇਹ ਤਾਂ ਆਲਮੋਸਟ ਆਪਾਂ ਕਹਿ ਸਕਦੇ ਆ ਕਿ ਪੋਲੈਂਡ ਵਰਗੇ ਜਾਂ ਲਿਥੁਆਨੀਆ ਵਰਗੇ ਹੀ ਆ, same ਹੀ ਆ।
After four hundred meters, turn slightly right and go along the A ninety-three, then immediately
ਤੇ ਨਾਲੇ ਇੱਥੇ ਆਪਾਂ country begin ਕਰ ਲੈਣੀ ਆ, ਇੱਥੇ ਆਪਾਂ ਰਿਚਾਰਜ ਕਰਵਾ ਲੈਣਾ ਆ। So let's see.
E ninety-three.
ਅੱਛਾ, ਕਸੀਨੋ ਵੀ ਹੈਗਾ ਆ।
After one hundred meters, you will reach your destination.
ਤੇ ਆਪਾਂ parking ਦੇ ਵਿੱਚ ਗੱਡੀ ਲਾ ਕੇ ਨਾ ਫੇਰ ਆਉਣੇ ਆ ਆਪਾਂ।
After one hundred meters, turn slightly right and go along the E forty-eight.
ਚਲੋ ਕੋਈ ਗੱਲ ਨਹੀਂ, ਇੱਥੇ ਮੋਹਰੀ ਲਾ ਦੇਣੀ ਆ ਪਾਰਕਿੰਗ ਦੇ ਵਿੱਚ ਗੱਡੀ ਲਾ ਕੇ, ਤੇ ਆਪਾਂ ਜਾਂਦੇ ਆ ਜਾ ਕੇ ਇੱਕ ਵਾਰ ਚਾਰਜ ਕਰਵਾਈਏ। ਉਹ ਤੋਂ ਅੱਗੇ ਫਿਰ ਆਪਾਂ ਇੱਥੇ ਨਹੀਂ ਰੁਕਣਾ, ਜੇ ਪਾਰਕਿੰਗ ਪਾਈ ਆ ਤੇ ਉੱਤੋਂ ਪਾਰਕਿੰਗ ਇੱਥੇ ਖਾਲੀ ਵੀ ਹੁੰਦੀਆਂ ਆ, ਤੇ ਫਿਰ ਤਾਂ ਆਪਾਂ ਅੱਗੇ ਜਾ ਕੇ ਰੁਕਾਂਗੇ। ਲੋ ਵੀ ਮਿੱਤਰੋ, ਆਹ ਸੀਗੀ ਆਪਣੀ ਮਾਈਤੋ ਡਿਵਾਈਸ ਜਿਹੜਾ ਆਪਾਂ ਰਿਫਿਲ ਕਰਾ ਲਈ ਆ। ਇਹਦੇ ਵਿੱਚ ਆਪਾਂ ਡੇਢ ਸੌ ਪਵਾਇਆ ਆ, ਤੇ ਹੁਣ ਅੱਗੇ ਜੇ ਕਿਤੇ ਲੋੜ ਪਈ ਤਾਂ ਫਿਰ ਪਵਾਵਾਂਗੇ, ਉਹ ਵੀ ਜੇ ਕੰਪਨੀ ਕਹੂੰਗੀ ਤਾਂ, ਜਾਂ ਫਿਰ ਇਹਦੇ ਤੇ ਰੈੱਡ ਲਾਈਟ ਸ਼ੋ ਹੋਈ ਤਾਂ। ਜਾ ਕੇ ਪਹਿਲਾਂ ਇਹਨੂੰ ਆਪਾਂ ਗੱਡੀ ਦੇ ਵਿੱਚ ਲਾਉਨੇ ਆ ਤੇ ਦੇਖਦੇ ਆ ਕਿ ਚੱਲਦੀ ਵੀ ਆ ਸਹੀ ਕਿ ਨਹੀਂ। ਜੇ ਨਾ ਚੱਲਦੀ ਹੋਈ ਤਾਂ ਫੇਰ ਇੱਥੇ ਆ ਕੇ ਇਹਨਾਂ ਤੋਂ ਸੈਟਿੰਗ ਕਰਵਾਉਣੀ ਪੈਣੀ ਆ। ਲੋ ਵੀ ਮਿੱਤਰੋ, ਆ ਗਏ ਆਪਾਂ ਗੱਡੀ 'ਚ, ਆਪਣੀ ਡਿਵਾਈਸ ਪਈ ਆ, ਇਹਦੇ ਤੇ ਲਾਈਟ ਜਗ ਜਾਂਦੀ ਹੁੰਦੀ ਆ। ਆ ਜਾਓ, ਇਹਨੂੰ ਆਪਾਂ ਲਾ ਕੇ ਦੇਖਦੇ ਆ। ਇੱਥੇ ਲਾਇਆ, ਹਾਂ ਚੱਲ ਤਾਂ ਪਈ ਆ। ਆ ਬੈਟਰੀ ਦਾ ਨਿਸ਼ਾਨ ਇਹਦਾ ਹੋ ਗਿਆ, ਯੂਰੋ ਦਾ ਆਉਂਦਾ ਆਉਂਦਾ ਨਿਸ਼ਾਨ, ਪਰ ਆਹ ਵਾਲੀ ਲਾਈਟ ਜਗਦੀ ਹੁੰਦੀ ਆ, ਪਤਾ ਨਹੀਂ ਕਿਹੜੀ ਗੱਲੋਂ ਨਹੀਂ ਜਗਣ ਡਈ, ਕੋਈ ਨਾ ਕੋਈ ਤਾਂ ਚੱਕਰ ਹੋਊਗਾ। ਇਹ ਆਹ ਵਾਲੀ ਲਾਈਟ ਜਿਹੜੀ ਜਗਦੀ ਹੁੰਦੀ ਉਦਾਂ। ਸੋ ਚਲੋ ਸਾਨੂੰ ਕੀ, ਕੋਈ ਚੱਕਰ ਨਹੀਂ, ਨਹੀਂ ਜਗਦੀ ਨਾ ਸਹੀ। ਸੋ ਆਪਾਂ ਵੀ ਪੁਲਿਸਿਆਂ ਨੂੰ ਕਹਿ ਦੇਣਾ ਏਦਾਂ ਹੀ। ਲੋ ਇੱਥੇ ਲਾਤੀ ਇਹਨੂੰ, ਟਿਕਾਤੀ ਇੱਥੇ, ਕਿਉਂਕਿ ਆਪਾਂ ਆ ਜਿਹੜਾ ਆਪਣਾ ਕੈਮਰਾ ਇਹ ਵੀ ਲਾ ਨਹੀਂ ਨਾ ਸਕਦੇ, ਬਾਈ ਚਾਂਸ ਕੋਈ ਵੀ ਗੱਲਬਾਤ ਹੋ ਗਈ ਤਾਂ ਫਿਰ ਸਾਡੇ ਲਈ ਔਖਾ ਹੋ ਜਾਣਾ।
ਨਾ ਆਪਾਂ ਕੈਮਰਾ ਲਾਹ ਸਕਦੇ ਆ ਤੇ ਨਾ ਹੀ ਆਪਾਂ ਇਹਨੂੰ ਹੁਣ ਲਾਹ ਸਕਦੇ ਆ, ਏਦਾਂ ਹੀ ਰਹਿਣ ਦਿੰਨੇ ਆ। ਤੇ ਰੈਸਟ ਦਾ ਟਾਈਮ ਹਾਲੇ ਮੇਰਾ ਕਾਫੀ ਪਿਆ ਹੋਣਾ ਆ, ਇਕੱਤੀ ਮਿੰਟ ਹਾਲੇ ਰੈਸਟ ਦੇ ਪਏ ਆ ਤੇ ਉਸ ਤੋਂ ਬਾਅਦ ਮੈਨੂੰ ਇੱਕ ਘੰਟਾ ਵੀਹ ਮਿੰਟ ਮਿਲਣੇ ਆ। ਤੇ ਜਿਹੜੀ ਮੇਰੀ ਅੱਗੇ ਦੀ ਲੋਕੇਸ਼ਨ ਆ, ਉਹ ਵੀ ਚੈੱਕ ਕਰ ਲੈਨੇ ਆ ਆਪਾਂ ਕਿੰਨੀ ਆ। ਚਲੋ ਆ ਤਾਂ ਆਪਣਾ ਹੋ ਗਿਆ, ਇਹਨੂੰ ਆਪਾਂ ਕਰ ਦਿੰਨੇ ਆ ਕੰਪਲੀਟ। ਤੇ ਅੱਗੇ ਲੋਕੇਸ਼ਨ ਮੇਰੀ ਸੈਂਤੀ ਕਿਲੋਮੀਟਰ ਆ ਜਿੱਥੇ ਮੈਨੂੰ ਪਾਰਕਿੰਗ ਪਾਈ ਆ। ਸੋ ਮੈਂ ਉੱਥੇ ਜਾ ਕੇ ਰੁਕੂੰਗਾ। ਨਾ ਦੇਖੋ ਕਿੱਦਾਂ ਦਾ ਸੇਕੀਜ਼ਾ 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 ਜਾ ਕੇ ਮੈਂ ਰੁਕਣਾ। ਹੁਣ ਪਤਾ ਨਹੀਂ ਸੇਕੀਜ਼ਾ ਕੀ ਹੈ ਕੀ ਨਹੀਂ। ਤਾਂ ਚੁਰਾਸੀ ਕਿਲੋਮੀਟਰ ਸਵੇਰੇ ਆ। ਸੋ ਵੈਸੇ ਦੇਖਿਆ ਜਾਵੇ ਤਾਂ ਨਹੀਂ ਹੋਣਾ ਸੀ ਪੂਰਾ, ਕਿਉਂਕਿ ਸੌ ਕਿਲੋਮੀਟਰ ਸੀਗੇ ਮੇਰੇ ਤੋਂ। ਆ ਡਿਵਾਈਸ ਦੇ ਵਿੱਚ ਆਲਰੇਡੀ ਸੌ ਕਿਲੋਮੀਟਰ ਪਏ ਸੀਗੇ। ਆ ਲਾਈਟ ਵੀ ਜਗ ਗਈ ਆਪਣੀ ਆਹ ਤੇ ਗ੍ਰੀਨ ਜਿਹੀ, ਤੇ ਡਿਵਾਈਸ ਦੇ ਵਿੱਚ ਸੌ ਕਿਲੋਮੀਟਰ ਦਾ ਪਿਆ ਸੀਗਾ। ਸੋ ਇਹ ਨਹੀਂ ਆਉਣਾ ਸੀਗਾ। ਵਧੀਆ ਕੀਤਾ ਡੇਢ ਸੌ ਪਵਾਇਆ ਇਹਦੇ ਵਿੱਚ। ਸੋ ਹੁਣ ਆਪਣੇ ਤੋਂ ਕਾਫੀ ਹੈਗਾ ਆ, ਆਉਣ ਜਾਣ ਆਪਣਾ ਵਧੀਆ ਹੋ ਜਾਣਾ ਆ। ਤੇ ਮੈਨੂੰ ਲੱਗਦਾ ਨਹੀਂ ਕਿ ਆਪਾਂ ਕਿਤੇ ਦੂਰੋਂ ਅਗਲੀ ਲੋਡਿੰਗ ਕਰਾਂਗੇ। ਲੋਡਿੰਗ ਵੀ ਆਪਾਂ ਇੱਥੋਂ ਕਿਤੋਂ ਕਰਕੇ ਤਾਂ ਇਟਲੀ, ਆਸਟਰੀਆ ਤੇ ਜਾਂ ਜਰਮਨੀ ਲੈ ਕੇ ਜਾਣੀ ਆ ਵਾਪਸ। ਸੋ ਜਦੋਂ ਕੱਲ੍ਹ ਟਾਸਕ ਆਊਗਾ ਉਦੋਂ ਦੇਖਾਂਗੇ। ਪਹਿਲਾਂ ਤਾਂ ਹੁਣ ਰੈਸਟ ਕਰੀਏ, ਬੈਠੀਏ ਥੋੜਾ ਟਾਈਮ ਤੇ ਰੈਸਟ ਪੂਰੀ ਕਰਕੇ ਤਾਂ ਅੱਗੇ ਫਿਰ ਚੱਲਦੇ ਆਂ। ਤੀਹ ਮਿੰਟ ਆਪਣੇ ਆ ਤੇ ਪਏ ਆ ਹਾਲੇ। ਲੋ ਵੀ ਮਿੱਤਰੋ, ਆਹ ਦੇਖ ਲਓ Czech Republic ਦੀਆਂ ਬਿਲਡਿੰਗਾਂ, ਸੇਮ ਟੂ ਸੇਮ ਹੀ ਯਾਰ, ਜਿਵੇਂ ਆਪਣੇ ਉੱਥੇ ਲਿਥੁਆਨੀਆ ਦੇ ਵਿੱਚ ਆ ਉਹੀ ਹਿਸਾਬ ਕਿਤਾਬ ਆ, ਕੁਛ ਨਹੀਂ ਹੈਗਾ। ਜਿੱਦਾਂ ਲਿਥੁਆਨੀਆ ਆ, ਲਾਤਵੀਆ ਆ, ਪਿੱਛੇ ਜੇ ਮੈਂ ਕਿੱਥੇ ਗਿਆ ਸੀ ਸਲੋਵਾਕੀਆ, ਸਲੋਵਾਕੀਆ ਆ, ਸਾਰਾ ਕੁਛ ਉੱਦਾਂ ਦੇ ਹਿਸਾਬ ਕਿਤਾਬ ਆ, ਕੁਛ ਇਦਾਂ ਦਾ ਨਹੀਂ ਹੈਗਾ। ਸੋ ਹੁਣ ਮੈਂ ਪਾਰਕਿੰਗ ਦੇ ਵਿੱਚ ਜਾਣਾ ਪਿਆ ਆ। ਆਹ ਦੇਖੋ ਦੋ ਕਿਲੋਮੀਟਰ ਦੇ ਪਾਰਕਿੰਗ ਰਹਿ ਗਈ ਹੈ। ਚਲੋ ਪਾਰਕਿੰਗ ਦੇ ਵਿੱਚ ਜਾ ਕੇ ਪਹੁੰਚੀਏ ਤੇ ਗੱਡੀ ਗੁੱਡੀ ਆਪਣੀ ਲਾਈਏ ਸਾਈਡ ਤੇ, ਰੋਟੀ ਰੋਟੀ ਬਣਾਉਂਦੇ ਆ। ਆਹ ਦੇਖੋ, ਤੇ ਇੱਧਰਲੇ ਬੰਨੇ ਆਟਾ ਆਪਾਂ ਗੁੰਨ ਕੇ ਰੱਖਿਆ ਆ। ਹੁਣ ਮੈਂ ਵੀ ਰੋਟੀ ਆਪਣੀ ਬਣਾਉਣਾ ਹੁੰਦਾ ਆ, ਜਾ ਕੇ ਰੋਟੀ ਰੋਟੀ ਬਣਾਵਾਂਗੇ ਤਾਂ ਸੌਵਾਂਗੇ ਹਨਾ। ਲੋ ਵੀ ਮਿੱਤਰੋ, ਪਾਰਕਿੰਗ ਦੇ ਵਿੱਚ ਆਪਾਂ ਪਹੁੰਚ ਚੱਲੇ ਆ। ਇੱਕ ਕਿਲੋਮੀਟਰ ਤੇ ਪਾਰਕਿੰਗ ਰਹਿ ਗਈ ਆ ਸਾਰੀ। ਤੇ ਬਾਕੀ ਤੁਹਾਨੂੰ Czech Republic ਦੀਆਂ ਬਿਲਡਿੰਗਾਂ ਦਿਖਾਈਆਂ, ਪਰ ਉਹ ਹਾਲੇ ਆਪਾਂ ਹੈਗੇ ਬਾਰ-ਬਾਰ ਦੇ ਏਰੀਏ ਵਿੱਚ ਨਾ, ਖੇਤਾਂ ਵਾਲੇ ਏਰੀਏ ਦੇ ਵਿੱਚ, ਇੱਥੇ ਕੁਝ ਖਾਸ ਨਹੀਂ ਪਤਾ ਲੱਗਣਾ ਹੈਗਾ। ਜਦੋਂ ਆਪਾਂ ਕੱਲ੍ਹ ਨੂੰ ਸਵੇਰੇ ਕੰਪਨੀ ਵਾਲੇ ਏਰੀਏ 'ਚ ਜਾਵਾਂਗੇ, ਕੰਪਨੀ ਕਿਤੇ ਹੋਊਗੀ ਸਿਟੀ ਦੇ ਏਰੀਏ 'ਚ ਜਾਂ ਪਿੰਡ ਦੇ ਏਰੀਏ 'ਚ ਨਾ, ਉੱਥੇ ਜਾ ਕੇ ਸਾਨੂੰ ਜ਼ਿਆਦਾ ਵਧੀਆ ਪਤਾ ਲੱਗਣਾ ਆ। ਸੋ ਬਣੇ ਰਹੋ ਤੁਸੀਂ ਨਾਲ।
After nine hundred meters, turn slightly right.
ਕੱਲ੍ਹ ਨੂੰ ਆਪਾਂ ਸਵੇਰੇ ਗੱਡੀ ਖਾਲੀ ਕਰਨ ਜਾਣਾ ਆ ਤੇ ਨਾਲੇ ਏਰੀਆ ਦੇਖਾਂਗੇ ਕਿੱਦਾਂ ਦਾ ਆ। ਜੇ ਕਿਤੇ ਸਾਨੂੰ ਮਾਰਕੀਟ ਮਿਲੀ ਨਾ, ਆਪਾਂ ਸਪੈਸ਼ਲ ਮਾਰਕੀਟ ਜਾ ਕੇ ਆਵਾਂਗੇ ਤੇ ਇੱਥੇ ਦੇਖਾਂਗੇ ਇੱਥੇ ਮਹਿੰਗਾਈ ਕਿੰਨੀ ਕੁ ਆ। ਫਿਰ ਕਿਉਂਕਿ ਜਦੋਂ ਮੈਂ ਕਿਸੇ ਨਵੀਂ ਕੰਟਰੀ ਜਾਂਦਾ ਤੇ ਮੈਂ ਇੱਦਾਂ ਦਾ ਜ਼ਰੂਰ ਚੈੱਕ ਆਊਟ ਕਰਦਾ ਹੀ ਹੁੰਦਾ ਆ। ਸੋ ਪਾਰਕਿੰਗ ਆਪਣੀ ਆ ਗਈ ਆ, ਪਹਿਲਾਂ ਆਪਾਂ ਪਾਰਕਿੰਗ 'ਚ ਜਾਈਏ, ਗੱਡੀ ਲਾਈਏ ਸਾਈਡ ਦੇ ਉੱਤੇ। ਆਹ ਦੇਖੋ, ਆਹ ਵਾਲੀ ਪਾਰਕਿੰਗ ਆ ਤੇ ਇਹਦੇ ਨਾਲ ਦੀ ਸੇਮ ਹੀ ਪਾਰਕਿੰਗ ਇੱਕ ਪਿੱਛੇ ਵੀ ਸੀਗੀ, ਉੱਥੋਂ ਦੀ ਮੈਂ ਹੋ ਕੇ ਆਇਆ। ਇੱਥੇ ਵੀ ਓਰਲੈਂਡ ਦੇ ਪੰਪ ਆ ਤੇ Poland ਦੇ ਵਿੱਚ ਵੀ ਇਹ ਹੈਗੇ ਆ, ਆਪਣੇ ਲਿਥੁਆਨੀਆ ਦੇ ਵਿੱਚ ਵੀ ਇਹ ਹੈਗੇ ਆ।
Turn slightly right.
ਪਾਰਕਿੰਗ ਦੇ ਵਿੱਚ ਤਾਂ ਪਤਾ ਨਹੀਂ ਜਗ੍ਹਾ ਮਿਲਣੀ ਜਾਂ ਨਹੀਂ ਮਿਲਣੀ,
You have reached your destination.
ਕਿਉਂਕਿ ਮੈਂ ਉਹ ਤਾਂਹੀਓ ਸੋਚਦਾ, ਮੈਂ ਸੋਚਦਾ ਗੱਡੀ ਆਪਾਂ ਇੱਥੇ ਕਿਤੇ ਲਾ ਦਿੰਨੇ ਆ। ਚਲੋ ਪਾਰਕਿੰਗ ਦੇ ਵਿੱਚ ਇੱਕ ਵਾਰ ਹੋ ਕੇ ਆਉਂਦੇ ਆ, ਜੇ ਤਾਂ ਪਾਰਕਿੰਗ 'ਚ ਜਗ੍ਹਾ ਮਿਲ ਗਈ ਸਹੀ ਆ, ਨਹੀਂ ਤਾਂ ਆਪਾਂ ਇੱਥੇ ਬਾਹਰ-ਬਾਹਰ ਗੱਡੀ ਲਾ ਦੇਣੀ ਆ ਤੇ ਆਪਾਂ ਅੱਗੇ ਨਹੀਂ ਜਾਣਾ ਹੈਗਾ। ਕਿਉਂਕਿ ਮੈਨੂੰ ਯਾਰ ਇਹ ਆ ਕਿ ਪਤਾ ਨਹੀਂ ਪਾਰਕਿੰਗ ਦਾ ਏਰੀਆ ਕਿੱਦਾਂ ਦਾ ਹੋਣਾ ਕਿੱਦਾਂ ਨਹੀਂ। ਇੱਕ ਤਾਂ ਹੈਗਾ ਮੈਂ ਨਵੀਂ ਜਗ੍ਹਾ ਦੇ ਉੱਤੇ ਆ ਤੇ ਉੱਥੇ ਤੁਹਾਨੂੰ ਪਤਾ ਕੋਈ ਗੱਡੀ ਗੁੱਡੀ ਦੇ ਵਿੱਚ ਚੋਰੀ ਚੋਰੀ ਵਗੈਰਾ ਇੱਦਾਂ ਦਾ ਕੁਝ ਵੀ ਹੋ ਗਿਆ ਤੇ ਆਪਣਾ ਮਿੱਤਰੋ ਕੰਮ ਖਰਾਬ ਹੋ ਜਾਣਾ ਆ।
ਰੋਮਾਨੀਆ ਦੀ ਗੱਡੀ ਲਾਗੇ ਤਾਂ ਗੱਡੀ ਨਹੀਂ ਨਾ ਲਾਉਣੀ, ਸਲੋਵਾਕੀਆ ਸਲੋਵਾਕੀਆ ਦੀ ਗੱਡੀ ਲਾਗੇ ਵੀ ਨਹੀਂ ਲਾਉਣੀ। ਇਹ ਮਿਲੀ ਸੀਗੀ, ਮੈਂ ਇੱਥੇ ਇੱਦੀ ਰਿਵਰਸ ਲੈ ਕੇ ਜਾਣ ਦੀ ਸੋਚਦਾ ਪਿਆ ਗੱਡੀ, ਕਿ ਗੱਡੀ ਮੈਂ ਐਂ ਸਿੱਧੀ ਰਿਵਰਸ ਹੀ ਲੈ ਜਾਣੀ ਆ, ਸਿੱਧੀ ਰਿਵਰਸ ਲਿਜਾ ਕੇ ਤਾਂ ਮੈਂ ਉੱਥੇ ਲਾਉਣੀ ਗੱਡੀ। ਇੱਥੇ ਮੇਰਾ ਗੱਡੀ ਲਾਉਣ ਨੂੰ ਦਿਲ ਨਹੀਂ ਕਰਨ ਡਿਆ। ਮੈਡਮ ਨੇ ਕਹਿਣਾ ਖਰੇ ਸਦਾਈ ਹੋ, ਮੈਡਮ ਕਿਆ ਹੋ ਗਿਆ, ਮੇਰਾ ਜਿਹੜਾ ਮੈਨੇਜਰ ਆ, ਮੈਨੇਜਰ ਨੇ ਕਹਿਣਾ ਇਹ ਸਦਾਈ ਹੋ ਗਿਆ, ਇਹ ਏਦਾਂ ਹੀ ਗੱਡੀ ਘੁਮਾਉਂਦਾ ਰਹਿੰਦਾ ਹਰ ਵਾਰ, ਹਰ ਵਾਰ ਏਦਾਂ ਹੀ ਕਰਦਾ, ਜਦੋਂ ਆਉਣਾ ਮੈਂ ਐਂ ਗੱਡੀ ਘੁਮਾਉਂਦਾ ਰਹਿੰਦਾ ਪਾਰਕਿੰਗਾਂ ਦੇ ਵਿੱਚ। ਇਹ ਆਪਾਂ ਕਹਿ ਦੇਣਾ ਰਲ ਕੇ ਕਿ ਮੈਨੇਜਰ ਗਲਤ ਆ, ਪਰ ਮੈਨੇਜਰਾਂ ਦੀ ਕੋਈ ਗਲਤੀ ਨਹੀਂ ਯਾਰ, ਸਾਫ਼ ਜਿਹੜੀ ਗੱਲ ਆ, ਗਲਤੀ ਮੇਰੀ ਹੁੰਦੀ ਜ਼ਿਆਦਾਤਰ, ਪਰ ਹਰ ਥਾਂ ਨਹੀਂ ਮੈਂ ਗਲਤ ਹੁੰਦਾ, ਕਈ ਕਈ ਥਾਵਾਂ ਤੇ ਮੈਂ ਗਲਤ ਹੁੰਦਾ। ਮੇਰਾ ਦਿਲ ਕਰਦਾ ਗੱਡੀ ਇੱਥੇ ਲਾਉਣ ਨੂੰ, ਕਿਉਂਕਿ ਮੈਨੂੰ ਲੱਗਦਾ ਤੇ ਹੈ ਨਹੀਂ ਕਿ ਆਹ ਪੰਪ ਦੇ ਉੱਤੇ ਕੋਈ ਆਉਂਦਾ ਹੋਊਗਾ। ਸੋ ਇੱਥੇ ਕੋਈ ਗੱਡੀ ਲਾ ਦਿੰਦੇ ਆ। ਗੱਡੀ ਥੋੜੀ ਜਿਹੀ ਆਪਣੀ ਔਖੀ ਲੱਗਣ ਡਈ ਇੱਥੇ, ਹਲਕੀ ਜਿਹੀ ਐਵੇਂ ਜਿਹਨੂੰ ਕਹਿੰਦੇ ਨਾ, ਕਿਉਂਕਿ ਜਿੱਦਾਂ ਦਾ ਯਾਰ ਇਹ ਹੈਗਾ ਨਾ Czech Republic, ਜਿੱਦਾਂ ਦਾ ਹੈਗਾ, ਮੈਨੂੰ ਕੋਈ ਇੰਨਾ ਖਾਸ ਨਹੀਂ ਲੱਗਣ ਡਿਆ। ਤੁਹਾਨੂੰ ਸਹੀ ਜਿਹੜੀ ਮੈਂ ਆਪਣਾ ਰਿਵਿਊ ਦਵਾਂ ਤੇ ਮੈਨੂੰ ਇੰਨਾ ਕੋਈ ਖਾਸ ਨਹੀਂ ਲੱਗਣ ਡਿਆ Czech Republic, ਐਵੇਂ ਜਿਹਾ ਲੱਗਣ ਡਿਆ ਮੈਨੂੰ। ਚਲੋ ਜੀ, ਦੇਖ ਕੇ ਆਉਂਦੇ ਆ ਪਿੱਛੇ ਜਗ੍ਹਾ ਹੈਗੀ ਕਿ ਨਹੀਂ। ਲੋ ਵੀ ਮਿੱਤਰੋ, ਪਾਰਕਿੰਗ ਦੇ ਵਿੱਚੋਂ ਨਿਕਲ ਆਏ ਆ ਤੇ ਅੱਗੇ ਆ ਕੇ ਤੁਹਾਡੇ ਸਾਹਮਣੇ ਇਦਾਂ ਦਾ ਰਸਤਾ ਸ਼ੁਰੂ ਹੋ ਗਿਆ ਆ, ਜੰਗਲ ਜੰਗਲ ਜਿਹੇ ਹੀ ਆ ਆਲੇ ਦੁਆਲੇ। ਸੋ ਅੱਗੇ ਹੁਣ ਰਾਉਂਡ ਬੋਰਡ ਆਉਣਾ, ਰਾਉਂਡ ਬੋਰਡ ਤੋਂ ਸਿੱਧਾ ਜਾਣਾ ਆ ਤੇ ਉਹ ਤੋਂ ਅੱਗੇ ਦੇਖਦੇ ਜਾਏ ਕਿੱਦਾਂ ਦੇ ਏਰੀਆ ਦੇ ਵਿੱਚ ਕੰਪਨੀ ਆ। ਸੋ ਖਾਲੀ ਕਰਾਉਣੇ ਆ ਗੱਡੀ, ਕਿਉਂਕਿ ਜਿੱਦਾਂ ਲੋਡ ਕਰਨ ਆਪਾਂ ਬੈਲਟਾਂ ਬੁਲਟਾਂ ਮਾਰੀਆਂ ਸੀ ਉਹਦੇ ਵਿੱਚ ਤਾਂ ਚਲੋ ਬੰਦਾ ਜ਼ੋਰ ਲੱਗ ਜਾਂਦਾ ਹਨਾ। ਹੁਣ ਜੋ ਖਾਲੀ ਕਰਾਉਣੀ ਆ ਨਾ, ਖਾਲੀ ਏਦਾਂ ਕਰ ਹੋ ਜਾਣੀ ਆ, ਬਸ ਆਪਾਂ ਬੈਲਟਾਂ ਚੱਕ ਕੇ ਸਿੱਧਾ ਟਰਾਲੇ 'ਚ ਰੱਖਣੀ ਆ ਤੇ ਜਿੱਦਾਂ ਅੱਗੇ ਟਰਾਲੇ 'ਚ ਬੈਲਟਾਂ ਆਪਾਂ ਟੰਗੀ ਦੀਆਂ ਉੱਦਾਂ ਟੰਗ ਦੇਣੀਆਂ ਆ। ਤੇ ਬਾਕੀ ਤੁਸੀਂ ਇੱਥੇ ਦਾ ਮਾਹੌਲ ਦੇਖ ਸਕਦੇ ਹੋ ਥੋੜਾ। ਜਦੋਂ ਆਪਾਂ ਏਦਾਂ ਦੇ ਏਰੀਆ ਦੇ ਵਿੱਚ ਜਾਈਦਾ ਨਾ ਤੇ ਉੱਥੇ ਆਲਮੋਸਟ ਸਾਰਾ ਕੁਝ ਸੇਮ ਹੀ ਲੱਗਦਾ ਹੁੰਦਾ। ਤੁਸੀਂ ਏਦਾਂ ਦੇ ਜਰਮਨ ਦੇ ਏਰੀਆ ਚੱਲ ਜਾਓ ਤੇ ਜਰਮਨ ਵੀ ਏਦਾਂ ਦਾ ਹੀ ਆ। ਏਦਾਂ ਦੇ ਏਰੀਆ ਦੇ ਵਿੱਚ ਏਦਾਂ ਟੁੱਟੇ ਜਿਹੇ ਘਰ ਹੀ ਤੁਹਾਨੂੰ ਮਿਲਣੇ ਆ ਜਰਮਨ 'ਚ ਵੀ। ਆਸਟਰੀਆ ਚੱਲ ਜਾਓ, ਉੱਥੇ ਵੀ ਏਦਾਂ ਹੀ ਆ। ਸਾਡੇ ਲਿਥੁਆਨੀਆ ਵੱਲ ਆ ਜਾਓ, ਉੱਥੇ ਵੀ ਏਦਾਂ ਹੀ ਆ। ਪੋਲੈਂਡ ਚੱਲ ਜਾਓ, ਉੱਥੇ ਵੀ ਏਦਾਂ ਹੀ ਆ। ਇਟਲੀ, ਫਰਾਂਸ, ਜਿੱਥੇ ਮਰਜ਼ੀ ਚੱਲ ਜਾਓ, ਸਾਰੇ ਪਾਸੇ ਏਦਾਂ ਹੀ ਮਿਲਣਾ ਤੁਹਾਨੂੰ। ਸੋ ਬਾਕੀ ਉੱਦਾਂ ਮਾਹੌਲ ਸੋਹਣਾ ਆ, ਠੰਡਾ ਏਰੀਆ ਠੰਡਾ ਹੋਇਆ ਆ। ਰਾਤੀ ਵੀ ਕਾਫੀ ਠੰਡ ਸੀਗੀ, ਮੀਂਹ ਮੂੰਹ ਪੈਂਦਾ ਰਿਹਾ। ਉੱਦਾਂ ਵੀ ਜਿਹੜਾ ਵਿਊ ਆ ਨਾ ਸੋਹਣਾ ਆ। ਹੁਣ ਮੈਨੂੰ ਨਹੀਂ ਪਤਾ ਤੁਹਾਨੂੰ ਅੱਗੇ ਤੱਕ ਕਲੀਅਰ ਦੀਦਾ ਹੋਊਗਾ ਜਾਂ ਨਹੀਂ, ਪਰ ਜਿੱਦਾਂ ਹੀ ਦੇਖਿਓ ਆਹ ਦਰਖਤ ਜਿਹੇ ਸਾਈਡ ਤੇ ਹਟਣੇ ਆ, ਉਸ ਤੋਂ ਬਾਅਦ ਤੁਸੀਂ ਅੱਗੇ ਦਾ ਥੋੜਾ ਵਿਊ ਚੈੱਕ ਕਰਿਓ। ਜੇ ਤੁਹਾਨੂੰ ਦਿਸਦਾ ਤੇ ਦੇਖੋ ਮਾੜਾ ਜਿਹਾ ਵਿਊ ਕਿੰਨਾ ਘੈਂਟ ਆ, ਦੇਖੋ ਸਾਹਮਣੇ ਕਰਾਇਆ ਨਾ। ਸੋ ਚਲੋ ਵਿਊ ਤਾਂ ਆਪਾਂ ਬਹੁਤ ਕੰਟਰੀਆਂ ਤੇ ਦੇਖਿਆ ਤੇ ਅੱਗੇ ਪਤਾ ਨਹੀਂ ਹਾਲੇ ਕਿਹੜੇ ਕਿਹੜੇ ਦੇਖਦੇ ਹੀ ਰਹਿਣਾ ਆ।
ਇਹ ਦੇਖ ਕੇ ਨਹੀਂ ਮਨ ਭਰਦਾ ਬੰਦੇ ਦਾ ਕਦੀ ਵੀ। ਆਪਾਂ ਚੱਲਦੇ ਆ ਕੰਪਨੀ ਦੇ ਵਿੱਚ, ਪਹਿਲਾਂ ਜਾ ਕੇ ਗੱਡੀ ਖਾਲੀ ਕਰਾ ਲਈਏ। ਬਾਕੀ ਅਗਲੀ ਲੋਡਿੰਗ ਕੀ ਹੈਗੀ ਕੀ ਨਹੀਂ, ਕਿੱਥੋਂ ਆ, ਹਾਲੇ ਕੋਈ ਸਾਨੂੰ ਟਾਸਕ ਨਹੀਂ ਆਇਆ, ਉਹ ਆਊਗਾ ਤੇ ਦੇਖਾਂਗੇ। ਹਾਂਜੀ ਲੋ ਵੀ ਮਿੱਤਰੋ, ਪਹੁੰਚ ਚੱਲੇ ਆਪਾਂ ਕੰਪਨੀ ਦੇ ਵਿੱਚ। ਵੈਸੇ ਤਾਂ ਤਿੰਨ ਕਿਲੋਮੀਟਰ ਕੰਪਨੀ ਹਾਲੇ ਰਹਿੰਦੀ ਆ, ਪਰ ਆ ਜਿਹੜਾ ਪਹਿਲਾਂ ਹੀ ਐਗਜ਼ਿਟ ਆਉਣ ਡਿਆ ਆਪਾਂ ਇਹ ਵਾਲਾ ਕਰ ਲੈਣਾ ਤੇ ਉਹ ਉੱਥੇ ਕਿਤੇ ਕੰਪਨੀ ਆ ਜਾ ਕੇ। ਲੋ ਵੀ ਆਹ ਵਾਲਾ ਆਪਾਂ ਐਗਜ਼ਿਟ ਕਰ ਲੈਣਾ, ਆਹ ਵਾਲਾ ਐਗਜ਼ਿਟ ਕਰਕੇ ਅੱਗੇ ਜਾ ਕੇ ਰਾਉਂਡ ਅਬਾਊਟ ਤੋਂ ਸਿੱਧਾ, ਤੇ ਉਹ ਸਾਹਮਣੇ ਇੰਡਸਟਰੀਅਲ ਏਰੀਆ ਜਿੱਥੇ ਆਪਾਂ ਜਾ ਕੇ ਵੜਨਾ ਆ, ਉਹ ਏਰੀਆ ਦੇ ਵਿੱਚ ਹੀ company ਆ।
Take the exit sixty-six and go along the right.
ਤਾਂ ਚਲੋ ਇਹ ਵੀ ਚੀਜ਼ ਵਧੀਆ ਆ ਕਿ ਹਾਂ ਜਿਹੜੀਆਂ ਕੰਪਨੀਆਂ ਨਾ ਏਦਾਂ ਅਲੱਗ ਆਪਣੀ ਏਰੀਆ ਦੇ ਵਿੱਚ ਹੋਣ ਹਨਾ, ਜਿੱਦਾਂ ਇੰਡਸਟਰੀਅਲ area ਹੁੰਦੇ ਆ ਉਹਨਾਂ ਵਿੱਚ ਹੋਣ, ਤੇ ਬੰਦੇ ਨੂੰ ਵੀ ਬਾਹਲੀ ਕੋਈ ਔਖ ਨਹੀਂ ਹੁੰਦੀ।
Keep right and go along the five sixty-eight. Then, at the roundabout, take the second exit.
ਜਿਹੜੀ ਆ ਪਿੰਡਾਂ ਜਿਹਾਂ ਦੇ ਵਿੱਚ ਜਾ ਕੇ ਆਉਂਦੀਆਂ ਨਾ ਕੰਪਨੀਆਂ ਯਾਰ, ਉੱਥੇ ਕੀ ਹੁੰਦਾ ਆ, ਉੱਥੇ traffic ਬਣ ਜਾਂਦਾ ਆ, ਗੱਡੀਆਂ ਰੋਕਣੀਆਂ ਪੈਂਦੀਆਂ।
After two hundred meters, at the roundabout, take the second exit and go along the six oh seven.
ਤੇ ਪਿੰਡਾਂ ਦੇ ਵਿੱਚ ਨਾ ਇੱਥੇ ਵੀ ਏਦਾਂ ਹੀ ਆ, ਇਹ ਆਪਣੇ ਨਹੀਂ ਸਿਰਫ ਹੈਗਾ, ਇੱਥੇ ਵੀ ਏਦਾਂ ਹੀ ਆ। ਇੱਥੇ ਵੀ ਪਿੰਡਾਂ ਦੇ ਵਿੱਚ ਬਦਦਿਮਾਗ ਜਿਹਾ ਟਾਈਪ ਹੈਗਾ ਆ, ਤੇ ਸਭ ਸਿਰਫ ਆਪਣੇ ਆਪਣੇ ਪਿੰਡਾਂ 'ਚ ਨਹੀਂ ਏਦਾਂ ਹੈਗਾ, ਇੱਥੇ ਵੀ ਹੈਗਾ, ਅੜੀਆਂ ਕਰਨ ਵਾਲੇ ਲੋਕ ਇੱਥੇ ਵੀ ਹੈਗੇ ਆ।
Take the second exit and go.
ਤੇ ਉਹ ਫਿਰ ਨਹੀਂ ਜਗ੍ਹਾ ਦਿੰਦੇ ਯਾਰ, ਜਦੋਂ ਕਿਤੇ ਗੱਡੀ ਫਸੀ ਫੁਸੀ ਹੋਵੇ ਨਾ ਤਾਂ ਵੀ ਨਹੀਂ ਜਗ੍ਹਾ ਦਿੰਦੇ। ਹਾਂ ਉੱਤਰ ਕੇ ਤੁਸੀਂ ਗੱਡੀ ਆਪਣੀ ਦਾ ਮੂੰਹ ਜਾਂ ਟਰਾਲੇ ਟਰੁੱਲੇ ਢੋ ਕਿਸੇ ਆਲੇ ਦੁਆਲੇ ਫਸਾ ਦਿਓ ਤੇ ਫਿਰ ਤੁਹਾਡਾ ਸਰ ਜਾਂਦਾ, ਅਦਰਵਾਇਜ਼ ਤੁਹਾਨੂੰ ਜਗ੍ਹਾ ਨਹੀਂ ਯਾਰ ਮਿਲਦੀ ਹੈਗੀ।
After six hundred meters, turn right and go along the six oh seven.
ਬਹੁਤ ਸਮਝਦਾਰ ਘੱਟ ਲੋਕ ਹੁੰਦੇ ਆ ਪਿੰਡਾਂ ਦੇ ਵਿੱਚ ਇੱਥੇ ਜਿਹੜੇ ਤੁਹਾਨੂੰ ਜਗ੍ਹਾ ਦਿੰਦੇ ਆ, ਜ਼ਿਆਦਾਤਰ ਤਾਂ ਨਹੀਂ ਤਾਂ ਬੱਸ ਛੂੰ ਛਾਂ ਕਰਕੇ ਉਹਨਾਂ ਨੂੰ ਆਪਣੇ ਲੰਘਣ ਦੀ ਪਈ ਹੁੰਦੀ ਆ ਕਿ ਆਪਾਂ ਲੰਘ ਜਾਈਏ ਪਹਿਲਾਂ। ਤਾਂ ਕਰਕੇ ਇੰਡਸਟਰੀਅਲ ਏਰੀਆ ਦੇ ਵਿੱਚ ਜਿਹੜੀ ਜਗ੍ਹਾ ਹੋਵੇ, ਉੱਥੇ ਜਿਹੜੀ ਕੰਪਨੀ ਹੋਵੇ ਉਹ ਜ਼ਿਆਦਾ ਬੈਟਰ ਆ। ਸਾਈਡ ਤੇ ਹੀ ਰਹਿ ਜਾਂਦਾ ਸਾਰਾ ਕੁਝ, ਇੱਥੇ ਹੀ ਆਪਾਂ ਖਾਲੀ ਕਰਨੀ ਆ। ਤੇ ਜੇ ਮੈਨੂੰ ਕੋਈ ਟਾਸਕ ਆਇਆ, ਮੈਂ ਤਾਂ ਕਹਿੰਦਾ ਟਾਸਕ ਵੀ ਇੱਥੋਂ ਲਾਗੇ ਛਾਗੇ ਆ ਜਾਵੇ, ਲਾਗੇ ਛਾਗੇ ਨਹੀਂ ਆਇਆ ਥੋੜਾ ਕਿਤੇ ਮੰਨ ਲਓ ਚਲੋ ਤੀਹ ਚਾਲੀ ਕਿਲੋਮੀਟਰ ਅੱਗੇ ਪਿੱਛੇ ਵੀ ਜਾਣਾ ਪਿਆ, ਤੇ ਫਿਰ ਵੀ ਇਦਾਂ ਦੇ ਖੁੱਲੇ ਡੁੱਲੇ ਏਰੀਆ ਦੇ ਵਿੱਚ ਹੀ ਹੋਵੇ ਕੰਪਨੀ। ਤੇ ਬਾਕੀ ਜੇ ਮੈਂ Czech Republic ਦਾ ਹਿਸਾਬ ਕਿਤਾਬ ਤੁਹਾਨੂੰ ਦੱਸਾਂ ਥੋੜਾ ਜਿਹਾ, ਤੇ ਯਾਰ ਸੇਮ ਹੀ ਆ ਜਿੱਦਾਂ ਲਿਥੁਆਨੀਆ ਆਪਣਾ ਨਾ, ਜਾਂ ਸਲੋਵਾਕੀਆ ਆਪਾਂ ਗਏ ਸੀ, ਸਲੋਵਾਕੀਆ ਦਾ ਹੀ ਮੈਂ Blog ਬਣਾਇਆ ਸੀਗਾ ਹਨਾ, ਸਲੋਵਾਕੀਆ ਆਪਾਂ ਗਏ ਸੀਗੇ, ਬਸ ਉਦਾਂ ਦਾ ਹੀ ਆ ਯਾਰ ਸਾਰਾ ਸੇਮ ਟੂ ਸੇਮ, ਮਾਰਕੀਟਾਂ ਵਗੈਰਾ ਵੀ ਜਾਂ ਲੋਕਾਂ ਦਾ ਰਹਿਣਾ ਸਹਿਣਾ ਵੀ ਥੋੜਾ ਉਦਾਂ ਦਾ ਹੀ ਆ, ਸੇਮ ਹੀ ਆ।
After four hundred meters, turn right.
ਜਿੱਦਾਂ ਜਰਮਨ ਦੇ ਵਿੱਚ, ਫਰਾਂਸ ਦੇ ਵਿੱਚ, ਇਟਲੀ ਦੇ ਵਿੱਚ ਥੋੜਾ ਲੋਕੀ ਹਾਈ ਫਾਈ ਟਾਈਪ ਨਾਲ ਰਹਿੰਦੇ ਆ ਹਨਾ, ਤੇ ਇੱਥੇ ਇੰਨਾ ਜ਼ਿਆਦਾ ਹਾਈ ਫਾਈ ਨਹੀਂ ਹੈਗਾ, ਪਰ ਫਿਰ ਵੀ ਠੀਕ ਆ, ਇਹਨਾਂ ਦੀ ਆਪਣੀ ਕੰਟਰੀ ਦੇ ਹਿਸਾਬ ਨਾਲ ਠੀਕ ਆ। ਤੇ ਸਭ ਤੋਂ ਜ਼ਿਆਦਾ ਜੇ ਆਪਾਂ ਕਹੀਏ ਮਹਿੰਗਾਈ, ਮਹਿੰਗਾਈ ਵੀ ਫਿਰ ਇਟਲੀ, France, German ਵੱਲ ਹੀ ਜ਼ਿਆਦੀ ਆ, ਸਵਿਟਜ਼ਰਲੈਂਡ ਹੋ ਗਿਆ, ਇੱਥੇ ਮਹਿੰਗਾਈ ਜ਼ਿਆਦੀ ਆ।
Turn right.
ਤੇ ਜਿਹੜੇ ਆਪਣੇ ਹੈਗੇ ਆ ਲਿਥੁਆਨੀਆ, ਲਾਤਵੀਆ, ਪੋਲੈਂਡ, ਇੱਥੇ ਮਹਿੰਗਾਈ ਜਿਹੜੀ ਆ ਘੱਟ ਆ। ਸਲੋਵਾਕੀਆ ਹੋ ਗਿਆ, Czech Republic ਹੋ ਗਿਆ, ਇੱਥੇ ਮਹਿੰਗਾਈ ਘੱਟ ਆ।
After five hundred meters, you will reach your destination.
ਸੋ ਹੋਪ ਟਰਾਂਸ ਦੀ ਆਲਰੇਡੀ ਪਹਿਲੀ ਉੱਥੇ ਇੱਕ ਗੱਡੀ ਖੜੀ ਆ, ਉਹ ਦੇਖੋ ਜੇ ਤੁਹਾਨੂੰ ਇੱਥੋਂ ਦੀਦੀ ਹੋਈ ਨਾ ਦੀਦੀ ਹੋਈ ਤਾਂ ਚੱਲ ਲਾਗੇ ਚਲੇ ਹੀ ਜਾਣਾ ਆ। ਹੋਪ ਟਰਾਂਸ ਦੀ ਆਲਰੇਡੀ ਇੱਕ ਉੱਥੇ ਗੱਡੀ ਖੜੀ ਆ, ਸੋ ਇਹ ਤਾਂ ਕਨਫਰਮ ਹੋ ਗਿਆ ਕਿ ਹਾਂ ਵੀ ਆਪਣਾ ਆਹੀ ਕੰਪਨੀ ਦੇ ਵਿੱਚ ਖਾਲੀ ਹੋਣਾ ਆ, ਪਰ ਹੁੰਦਾ ਕਦੋਂ ਤੱਕ ਇਹ ਹੁਣ ਸਾਨੂੰ ਕੰਪਨੀ ਦੇ ਵਿੱਚ ਹੀ ਜਾ ਕੇ ਪਤਾ ਲੱਗੂਗਾ। ਵੈਸੇ ਤਾਂ ਇੱਥੇ ਹਾਰਡ ਲਾਈਨ ਆ, ਇੱਥੋਂ ਆਪਾਂ ਨਹੀਂ ਏਦਾਂ ਕਰ ਸਕਦੇ ਸੀਗੇ, ਪਰ ਜੇ ਮੈਂ ਹੁਣ ਕਰ ਹੀ ਦਿੱਤਾ ਫਿਰ ਆਪਾਂ ਕੀ ਕਰ ਸਕਦੇ ਆ।
ਆਪਣਾ ਹੋਪ ਵਾਲਾ ਖੜਾ, ਇਹ ਵੀ ਨਹੀਂ ਕੁਝ ਦੱਸਦਾ। ਲੈ ਨਹੀਂ ਹੋਈ ਗਈ, ਗ੍ਰੀਨ ਲਾਈਟ ਹੋ ਗਈ। ਲਾਗੇ ਇੱਥੇ ਨਾਲ ਹੀ ਇਹਨਾਂ ਦਾ ਆਫਿਸ ਆ ਤੇ ਆਫਿਸ ਦੇ ਵਿੱਚ ਜਾ ਕੇ ਡਾਕੂਮੈਂਟ ਲੈ ਕੇ ਜਾਂਦੇ ਆ। ਤੇ ਕਦੋਂ ਤੱਕ ਖਾਲੀ ਕਰਦੇ, ਜਲਦੀ ਕਰ ਦੇਣ ਤਾਂ ਚਲੋ ਚੰਗੀ ਗੱਲ ਆ। ਜਿੱਦਾਂ ਜਿਹੜੀ ਗੱਡੀ ਆ ਹੈਗੀ ਹੋਪ ਦੀ ਆ ਹਨਾ, ਪਰ ਇਹਦੇ ਵਿੱਚ ਜਿਹੜਾ ਬੈਠਾ ਬੈਠਾ ਇਹਨਾਂ ਦਾ ਕੋਈ ਆਪਣੇ ਯੂਕਰੇਨੀ ਆ, ਪਰ ਉਹ ਉਹ ਬੈਠਾ ਆ ਬੁੱਢਾ ਜਿਹਾ ਜਿਹੜਾ ਹੁੰਦਾ ਆ, ਉਹ ਬੈਠਾ ਆ। ਤੇ ਇਹ ਲੋਕੀ ਜਿਹੜੇ ਆ ਨਾ, ਇਹ ਜ਼ਿਆਦਾ ਯਾਰ ਆਪਣੇ ਪੰਜਾਬੀਆਂ ਨੂੰ ਨਹੀਂ ਪਸੰਦ ਕਰਦੇ, ਸਾਫ਼ ਜਿਹੜੀ ਗੱਲ ਆ।
ਲੋ ਵੀ ਮਿੱਤਰੋ, ਗੱਡੀ ਪਾਰਕ ਲਾ ਕੇ ਡਾਕੂਮੈਂਟ ਚੱਕ ਕੇ ਆਪਾਂ ਆਫਿਸ ਵੱਲ ਨੂੰ ਨਿਕਲ ਚੱਲੇ ਆ। ਆ ਇਹਨਾਂ ਦਾ ਆਫਿਸ, ਜਾ ਕੇ ਡਾਕੂਮੈਂਟ ਦਈਏ ਇਹਨਾਂ ਨੂੰ ਤੇ ਦੇਖਦੇ ਕਦੋਂ ਤੱਕ ਬੁਲਾਉਂਦੇ ਇਹ। ਲੋ ਵੀ ਮਿੱਤਰੋ, ਰਜਿਸਟ੍ਰੇਸ਼ਨ ਆਪਣੀ ਹੋ ਗਈ ਆ। ਆਹ ਪੇਪਰ ਜਿਹਾ ਕੱਢ ਕੇ ਦੇਤਾ ਉਹਨਾਂ ਨੇ, ਪਰਚੀ ਜਿਹੀ ਕੱਢ ਕੇ ਦੇਤੀ ਆ ਤੇ ਕਹਿੰਦੇ ਐਸ ਐਮ ਐਸ ਆ ਜਾਊਗਾ ਫੋਨ ਤੇ। ਤਾਂ ਆਹ ਖੜੀ ਆਪਣੀ ਰਾਣੀ ਸੁੰਦਰਾ, ਇੱਧਰ ਵੀ ਹੋਪ ਟਰਾਂਸ ਦੀ, ਉੱਧਰ ਵੀ ਹੋਪ ਟਰਾਂਸ ਦੀ, ਜਿਹੜੀ ਉੱਧਰਲੀ ਉਹ ਮੇਰੀ ਆ।
ਲੋ ਵੀ ਮਿੱਤਰੋ, ਮੈਸੇਜ ਆਪਾਂ ਨੂੰ ਆ ਗਿਆ ਆ ਕਿ ਵੀ ਟੂ ਤੇ ਜਾਓ ਕਹਿੰਦੇ। ਵੀ ਟੂ ਉਹੀ ਆ ਜਿੱਥੇ ਆਲਰੇਡੀ ਉਹ ਇੱਕ ਹੋਪ ਟਰਾਂਸ ਦੀ ਗੱਡੀ ਲੱਗੀ ਆ ਸਾਹਮਣੇ। ਚਲੋ ਉੱਥੇ ਚੱਲਦੇ ਆ, ਜਾਂ ਗੱਡੀ ਗੁੱਡੀ ਲਾਈਏ ਆਪਣੀ ਤੇ ਗੱਡੀ ਕਰਾਈਏ ਖਾਲੀ। ਖੋਲ ਕੇ ਆਪਾਂ ਬੈਲਟਾ ਬੁਲਟਾ ਲਾ ਕੇ ਰੱਖ ਦੇਣੀ ਆ ਉਹਨੇ ਟਾਈਮ ਦੇ ਵਿੱਚ। ਚਲੋ ਫੋਰਕਲਿਫਟ ਵਾਲਾ ਆ ਜਾਊਗਾ। ਮੈਨੂੰ ਚੱਲ ਇਹ ਤਾਂ ਪਤਾ ਨਹੀਂ ਕਿ ਇਹਨੇ ਕਿਸ ਹਿਸਾਬ ਨਾਲ ਲਾਈ ਆ, ਪਰ ਮੇਰਾ ਗੱਡੀ ਲਾਉਣ ਦਾ ਤਰੀਕਾ ਥੋੜਾ ਜਿਹਾ ਕੈਜੂਅਲ ਆ। ਤੁਹਾਨੂੰ ਪਤਾ ਮੈਂ ਅਲੱਗ ਹੀ ਤਰੀਕੇ ਰੱਖੇ ਹੁੰਦੇ ਆ ਆਪਣੇ, ਕਿਉਂਕਿ ਆਪਾਂ ਗੱਡੀ ਦੀ ਐਲ ਨਹੀਂ ਬਣਾਉਣੀ ਹੈਗੀ, ਸਾਫ਼ ਜਿਹੜੀ ਗੱਲ ਆ। ਲਓ ਜੀ, ਬਿਨਾਂ ਐਲ ਬਣਾਏ ਗੱਡੀ ਪੂਰੀ ਆਪਣੀ ਸਿੱਧੀ ਜਾਣ ਡਈ ਆ। ਇਧਰੋਂ ਦੇਖ ਲਓ, ਦੀਦਾ ਹੀ ਹੋਣਾ ਤੁਹਾਨੂੰ। ਉਹ ਬਾਕਸ ਵਿੱਚ ਲਾਉਣੀ ਜਾ ਕੇ ਗੱਡੀ। ਗੱਡੀ ਲੱਗੀ ਤਾਂ ਆਪਣੀ ਵੈਸੇ ਸਿੱਧੀ ਆ, ਹਲਕਾ ਜਿਹਾ ਫਰਕ ਆ, ਚਲ ਫਿਰ ਵੀ ਮਾੜੀ ਮੋਟੀ ਸਿੱਧੀ ਤਾਂ ਕਰਨੀ ਪੈਣੀ ਆ। ਕਿ ਤੁਹਾਨੂੰ ਪਤਾ ਵੀ ਡਰਾਈਵਰ ਨੂੰ ਵੀ ਇੰਨਾ ਟਾਈਮ ਚਾਂ ਚੱਜ ਜਿਹਾ ਨਹੀਂ ਨਾ ਉਹਦਾ, ਜਿੰਨਾ ਟਾਈਮ ਗੱਡੀ ਜਿਹੜੀ ਆ ਸਿੱਧੀ ਨਾ ਲੱਗੀ ਹੋਵੇ। ਬਸ ਡਰਾਈਵਰ ਬਾਕਸ ਦੇ ਵਿੱਚ ਆਪਣਾ ਕੈਬਿਨ ਆਉਣਾ ਚਾਹੀਦਾ। ਲੋ ਜੀ, ਕੈਬਿਨ ਆਪਣਾ ਡਰਾਈਵਰ ਬਾਕਸ ਦੇ ਵਿੱਚ ਆ। ਹੁਣ ਚਲੀਏ ਜਾ ਕੇ ਆਪਾਂ ਮਾੜਾ ਖੋਲ ਕੇ ਬੈਲਟਾ ਬੁਲਟਾ ਲਾ ਦਈਏ ਤਾਂ ਜੋ ਉਹ ਖਾਲੀ ਕਰਨ ਆ ਜਾਣ ਗੱਡੀਆਂ ਨਾ। ਇਸ ਤੋਂ ਬਾਅਦ ਮੇਰੀ ਅਨਲੋਡਿੰਗ ਹੀ ਹੋਣੀ ਆ ਸਿੱਧਾ।
ਗੱਡੀ ਖੋਲ ਕੇ ਆਪਾਂ ਰੈਡੀ ਕਰ ਕਰ ਦਿੱਤੀ ਸੀਗੀ, ਬੈਲਟਾਂ ਵੀ ਅੰਦਰ ਟੰਗਤੀਆਂ ਪਹਿਲੇ ਹੀ। ਤੇ ਹੁਣ ਆਇਆ ਤੇ ਉਹਨੇ ਉਤਲੇ ਜਿਹੜੇ ਇੱਥੇ ਤੇ ਇੱਥੇ ਦੋ ਸੀਗੇ, ਉਹ ਲਾ ਕੇ ਲੈ ਗਿਆ। ਹੁਣ ਇੱਥੋਂ ਸ਼ੁਰੂ ਕਰੂੰਗਾ ਤੇ ਹੌਲੀ ਹੌਲੀ ਸਾਰੇ ਅੱਗੇ ਖਾਲੀ ਕਰ ਦੇਣੇ ਆ। ਤੇ ਖਾਲੀ ਹੁੰਦੇ ਆ ਤੇ ਫਿਰ ਆਪਾਂ ਬਾਹਰ ਜਾ ਕੇ ਆ ਜਿੱਥੇ ਹੋਪ ਦੀਆਂ ਗੱਡੀਆਂ ਦੇਖ ਲਓ, ਸਾਰੀਆਂ ਗੱਡੀਆਂ ਹੋਪ ਦੀਆਂ ਲੱਗੀਆਂ, ਜਿੱਥੇ ਲੱਗੀਆਂ ਇੱਥੇ ਜਾਵਾਂਗੇ ਤੇ ਡਾਕੂਮੈਂਟ ਲੈ ਕੇ ਤਾਂ ਬਸ ਆਪਣਾ ਕੰਮ ਖਤਮ। ਮਿੱਤਰੋ, ਅੱਧਾ ਟਰਾਲਾ ਆਪਣਾ ਖਾਲੀ ਹੋ ਗਿਆ, ਆਹ ਵਾਲੇ ਪੈਟਰਨ ਲਾ ਕੇ ਪਿੱਛੇ ਨੂੰ ਕਰਤੀ ਤਰਪਾਲ। ਹੁਣ ਆਹ ਬਸ ਇੱਕ ਦੋ ਤਿੰਨ ਚਾਰ ਪੰਜ ਰੋ ਰਹਿੰਦੇ ਆ, ਇਹ ਖਾਲੀ ਹੁੰਦੇ ਆ। ਤਾਂ ਦੇਖੋ ਅੰਦਰ ਵੀ ਕਿੱਦਾਂ ਭਰਿਆ ਪਿਆ। ਇਹ ਖਾਲੀ ਹੁੰਦੇ ਆ ਤੇ ਟਰਾਲਾ ਆਪਾਂ ਬੰਦ ਕਰਕੇ ਬਾਹਰ ਵੇਟਮੈਂਟ ਕਰਾ ਕੇ ਪਾਰਕਿੰਗ ਦੇ ਵਿੱਚ ਗੱਡੀ ਲਾਈਏ ਤੇ ਚਲੀਏ।
ਲੋ ਵੀ ਮਿੱਤਰੋ, ਗੱਡੀ ਆਪਣੀ ਹੋ ਗਈ ਆ ਖਾਲੀ, ਡਾਕੂਮੈਂਟ ਕਰਤੇ ਮੈਨੇਜਰ ਨੂੰ ਸੈਂਡ। ਬਸ ਹੁਣ ਇੱਥੋਂ ਹੀ ਅੱਗੇ ਟਾਸਕ ਆ ਤੇ ਮੈਂ ਚੱਲਦਾ ਆਪਣੇ ਟਾਸਕ ਤੇ। ਤੇ ਸਾਰੇ ਜਾਣੇ ਦੱਸਿਓ ਬਲੌਗ ਕਿੱਦਾਂ ਲੱਗਾ, I hope ਕਿ ਸਾਰਿਆਂ ਨੂੰ ਵਧੀਆ ਲੱਗਿਆ ਹੋਊਗਾ। ਸੋ ਮਿਲਦੇ ਆ ਕਿਸੇ ਨਵੀਂ ਸਵੇਰ ਤੇ ਨਵੇਂ ਬਲੌਗ ਦੇ ਨਾਲ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਸਾਰਿਆਂ ਨੂੰ ਰੱਬ ਚੜ੍ਹਦੀ ਕਲਾ 'ਚ ਰੱਖੇ।